ਮੈਂ ਤੇਰੀ ਵੇਟ ਕਰਨ ਡਿਆ, ਗੱਲਾਂ ਮੁੱਕ ਗਈਆਂ ਮੰਮੀ ਨਾਲ?
ਹਾਂਜੀ।
ਇੰਨਾ ਲੰਮਾ ਫੋਨ, ਮੈਂ ਵਿਆਹ ਜਾਣਾ ਸੀ।
ਅਸੀਂ ਵੀ ਸਲਾਹਾਂ ਕਰਨ ਡੀਆਂ ਸੀ ਕੋ।
ਤੇ ਗੱਲ ਸੁਣ। ਯਾਰ, ਕੱਲ ਕੰਮ ਆ ਕੇ ਆਖਿਆ, ਗੱਲ ਸਲਾਹ ਕੀਤੀ ਮੰਨਣਾ ਕਿ ਨਹੀਂ? ਨਾ ਵੇਖੀ ਆ, ਚੀਜ਼ ਆਪਣੀ ਬਣਨੀ ਆ।
ਇਹਦੇ ਵੱਲ ਵੇਖ ਕੇ ਤੇ ਸੋਚ ਕੇ ਨਾ ਮੇਰਾ ਤੇ ਦਿਮਾਗ ਸੁੰਨ ਹੋ ਜਾਂਦਾ ਹੀ।
ਕਿਉਂ?
ਮੈਂ ਸੋਚਣ ਡਈ ਸੀ ਕਿ ਥੋੜਾ ਪੈਸੇ ਪਾ ਕੇ ਤੇ ਜੋੜ ਕੇ ਤੇ ਹੋਰ ਬਣਾਉਂਗੀ, ਤੇ ਤੁਸੀਂ ਆ ਵੀ ਗਹਿਣੇ ਪਾਤਾ, ਮੇਰਾ ਤੇ ਗੱਲ ਸੁੰਨਾ ਜਾਣਾ।
ਯਾਰ ਗਹਿਣੇ ਪਾਏ ਨਾ ਵਿਆਜ ਤਰੀ ਜਾਣਾ ਵਾ, ਜਦੋਂ ਪੈਸੇ ਆ ਗਏ ਨਾ ਕਮਾਦੋਂ ਜਾਂ ਕਣਕੋਂ ਤੇ ਤੁਹਾਨੂੰ ਛੁਡਾ ਜਾਣਾ ਵਾ ਇਹ ਪੱਕ।
ਫੇਰ ਵੀ ਸੋਨਾ ਸੋਨਾ ਹੁੰਦਾ, ਇਹ ਜਨਾਨੀ ਦੇ ਗਲ ਦਾ ਗਹਿਣਾ ਤੇ ਉਹਨੂੰ ਪਲਾਟ ਨੂੰ ਕਿੰਨੇ ਵੇਖਣਾ, ਕਿੰਨੇ ਵੇਖਣਾ?
ਤੇ ਯਾਰ ਨਿਆਣਿਆਂ ਦੀ ਜਾਇਦਾਦ ਬਣਨੀ ਗਲੀ ਗਲੀ ਕਿੰਨੇ ਮਹਿੰਗੇ ਵਿਕਦੇ ਆ।
ਹਾਏ ਮਹਾਂ ਜੇ ਆਪਣੇ ਸ਼ੌਂਕ ਪੂਰੇ ਹੋਣ ਡੇ ਸੀਗੇ, ਹੁਣ ਜਾਇਦਾਦਾਂ ਤੇ ਇਹਦੇ ਸਿਰ ਤੇ ਬਣਾਉਣੀਆਂ ਵਾ ਤੁਸੀਂ।
ਤੇ ਯਾਰ ਇਹ ਕਾਹਦੇ ਵਾਸਤੇ ਹੁੰਦੇ ਆ?
ਮੈਂ ਨੀ ਉਹ ਦੇਣਾ ਮੰਜਤ। ਸੱਤੀ ਦਾ ਲੈ ਲਓ, ਉਹ ਕਿਹੜਾ ਪਾਉਂਦੀ ਆ? ਕਿੰਨਾ ਤੇ ਸੋਨਾ ਪਿਆ ਉਹਦੇ ਕੋਲ।
ਤੇ ਫੇਰ ਹੁਣ
ਏਦਾਂ ਕਰੋ, ਉਹਦੇ ਕੋਲ ਲੈ ਲਓ, ਮੇਰਾ ਨੀ ਜੀ ਕਰਦਾ ਦੇਣ ਨੂੰ।
ਤੇ ਤੂੰ ਮੰਮੀ ਨਾਲ ਕਰ ਸਲਾਹ।
ਮੰਮੀ ਨਾਲ ਤੇ ਮੈਂ ਕਰ ਲੂੰਗੀ।
ਹਾਂ।
ਤੇ ਤੁਸੀਂ ਵੀ ਥੋੜਾ ਬਹੁਤਾ ਭਾਜੀ ਨੂੰ ਸਮਝਾਇਓ ਨਾ।
ਯਾਰ ਸ਼ਾਇਦ ਤੇ ਮੰਮੀ ਨੇ ਚੱਲਣੇ ਆ।
ਕੋਈ ਨੀ, ਮੰਮੀ ਨੂੰ ਫਿਰ ਮੈਂ ਸਮਝਾ ਲੂੰਗੀ।
ਜੇ ਮੰਮੀ ਨੇ ਆਰਡਰ ਕਰਤਾ ਉਹਨੂੰ ਤੇ ਉਹਨੂੰ ਦੇਣਾ ਪੈਣਾ ਫਿਰ।
ਤੇ ਹੋਰ ਉਹਦਾ ਪਿਆ ਪਿਆ ਗਲ ਨਹੀਂ ਡਿਆ, ਕੀ ਕਰਨਾ ਵਾ, ਮੈਂ ਤੇ ਪਾਇਆ ਵਾ ਹੁਣ।
ਸੋਨਾ ਵੀ ਕਦੀ ਗਲਿਆ ਤੇ ਏਦਾਂ ਮਜ਼ਾਕ ਨਾ ਕਰਿਆ ਕਰ ਮੈਨੂੰ।
ਨਹੀਂ, ਉਹ ਹੀ ਕਹਿਣ ਡਈ ਵੀ ਮੈਂ ਤੇ ਪਾ ਕੇ ਰੱਖਦੀ ਆ।
ਹਾਂ।
ਤੇ ਸੋਹਣਾ ਲੱਗਦਾ ਵਾ ਪਿਆ, ਤੇ ਬਾਹਰੋਂ ਵੀ ਆਉਂਦੇ ਜਾਂਦੇ ਜਿਹੜੇ ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਕੋਲ ਹੈਗੇ ਚਾਰ ਪੈਸੇ, ਨੌ ਧੀ ਨੇ ਸੋਨਾ ਪਾਇਆ ਵਾ।
ਤੈਨੂੰ ਮੈਂ ਨਕਲੀ ਤੈਨੂੰ ਮੈਂ ਨਕਲੀ ਲੈ ਦੂੰਗਾ, ਇਹੋ ਜਿਹੇ ਸੈੱਟ ਬੜੇ ਵਧੀਆ ਮਿਲਦੇ ਅੱਜ ਕੱਲ੍ਹ।
ਤੇ ਉਹਨੇ ਕਿਹੜਾ ਪਾਇਆ ਵਾ?
ਤੇ 6 ਮਹੀਨੇ ਦੀ ਸਾਰੀ ਗੱਲ ਵਾ ਯਾਰ।
ਭਾਵੇਂ ਗੱਲ 6 ਮਹੀਨੇ ਦੀ ਆ ਨਾ, ਮੇਰਾ ਤੇ ਇਹਨੂੰ ਪਲ ਵੀ ਦੂਰ ਕਰਨ ਨੂੰ ਜੀ ਨਹੀਂ ਕਰਦਾ।
ਮੈਨੂੰ ਨਹੀਂ ਪਤਾ।
ਮੈਂ ਨਹੀਂ ਦੇਣਾ, ਸਿੱਧੀ ਗੱਲ।
ਤੇ ਮੈਨੂੰ ਨਹੀਂ ਪਤਾ।
ਨਾ ਨਾ, ਨਹੀਂ ਨਹੀਂ, ਮੈਨੂੰ ਤੇ ਹੋਰ ਤਰ੍ਹਾਂ ਹੋਣ ਲੱਗ ਜਾਂਦਾ ਵਾ।
ਯਾਰ ਮੈਂ ਖੁਸ਼ੀ ਖੁਸ਼ੀ ਵਿਆਹ ਚੱਲ ਜੂੰਗਾ ਕਰਦੇ ਹਾਂ।
ਨਹੀਂ ਨਹੀਂ।
ਤੇ ਸਲਾਹ ਵੀ ਵੀਰ ਨੂੰ ਮੈਂ ਦਿੱਤੀ ਆ।
ਤੁਸੀਂ ਦਿੱਤੀ ਸੀਗੀ?
ਤੇ
ਤੁਹਾਡੇ ਬੇੜੀਆਂ 'ਚ ਵੱਟੇ, ਮੈਂ ਕਿਹਾ ਪਤਾ ਨਹੀਂ ਉਹ ਹਰੇ ਭਾਜੀ ਦਾ ਦਿਮਾਗ ਇੰਨਾ ਕੰਮ ਕਰ ਗਿਆ।
ਪਲਾਂਟ ਦਾ ਮੈਨੂੰ ਫੋਨ ਆਇਆ ਸੀ, ਮੇਰਾ ਦੋਸਤ ਸੀ, ਉਹ ਕਹਿੰਦਾ ਵੀ ਕੰਮ ਫਾਇਦੇ ਵਾਲਾ ਵਾ।
ਮੈਨੂੰ ਤੇ ਲੈ ਵੀ ਜਦੋਂ ਤੁਸੀਂ ਸੋਨੇ ਦਾ ਨਾਂ ਲਿਆ ਤਾਂ ਨਾ, ਉਸ ਤੋਂ ਬਾਅਦ ਮੇਰਾ ਦਿਮਾਗ ਸੋਨੀ ਆ ਨਾ। ਮੈਨੂੰ ਕੱਲ ਦਾ ਇਹ ਪਤਾ ਲੱਗਾ ਵੀ ਮੈਂ ਰੋਟੀ ਖਾਧੀ ਆ ਤੇ ਕਿੰਨੀਆਂ ਖਾਧੀਆਂ ਕਿ ਨਹੀਂ ਖਾਧੀ।
ਯਾਰ
ਮੈਂ ਤੇ ਨਾ ਟੈਨਸ਼ਨ ਦੇ ਵਿੱਚ ਨਾ ਐਉਂ ਲੱਗਣਾ ਜਿੱਦਾਂ ਧਰਤੀ 'ਚ ਧੱਸਦੀ ਜਾਣ ਡਈ। ਸੋਨੇ ਦਾ ਨੀ ਨਾਂ ਲੈਣਾ ਮੇਰਾ, ਮੈਂ ਵੀ ਗਹਿਣੇ ਪਾਉਣਾ ਵਾ। ਹੋਰ ਜਿਹਨੂੰ ਮਰਜ਼ੀ ਲਓ ਤੇ ਜਿਹਦਾ ਮਰਜ਼ੀ ਗਹਿਣੇ ਦਿਓ, ਭਾਵੇਂ ਮੰਮੀ ਦਾ ਦੇ ਲਓ, ਜਿਹੜੇ ਪਏ ਨਾ ਨੋਗੇ ਨਾਗੇ ਜੇ ਆੜ ਕੀ ਮਿਲੀਆਂ ਮੁੱਲਿਆਂ ਦੇ ਉਹ ਵਾਲੇ।
ਤੇ ਮੈਂ ਬਾਅਦ ਸਿਫਤਾਂ ਕਰ ਰਹੀ ਨਾ ਕਿ ਮੇਰੀ ਘਰ ਦੀ ਮੇਰਾ ਕਹਿਣਾ ਨਹੀਂ ਮੋੜਦੀ, ਤੇ ਤੂੰ ਮੈਨੂੰ ਨਾ ਕਰਨ ਡਈ ਆਂ।
ਕਹਿਣਾ ਵੀ ਕੋਈ ਮੰਨਣ ਵਾਲਾ ਹੋਵੇ ਤੇ ਫੇਰ ਹੀ ਆ ਨਾ। ਮੈਨੂੰ ਤੇ ਮੈਂ ਨਹੀਂ ਦੇਣਾ ਦੁਣਾ, ਉਹਦੇ ਕੋਲ ਲੈ ਲਓ ਤੇ ਉਹਨੂੰ ਕਹੋ ਦੇ ਦੇ।
ਤੂੰ ਸਲਾਹ ਕਰੀ ਮੰਮੀ ਨਾਲ ਫਿਰ।
ਮੈਂ ਕਰ ਲੂੰਗੀ।
ਯਾਰ ਹੱਦ ਹੋ ਗਈ ਇਹਨਾਂ ਵਾਲੀ ਵੀ।
ਚੰਗਾ ਕੰਮ ਹੀ ਆ। ਹੁਣ ਸਲਾਹ ਵੀ ਮੈਂ ਦਿੱਤੀ ਓ, ਜੇ ਇਹਨੇ ਨਾ ਨਾ ਦਿੱਤਾ ਸੋਨਾ ਤੇ ਵੀਰ ਨੇ ਮੈਨੂੰ ਕਹਿਣਾ ਤੂੰ ਆਪ ਬਣਾਇਆ ਨਹੀਂ ਆ। ਚਲ ਵਿਆਹ ਤੋਂ ਆ ਕੇ ਪੁੱਛਦਾ ਫੇਰ ਇਹਨੂੰ।
ਉਦਾਂ ਕਹਿੰਦੇ ਆ ਕੰਮ ਵੰਡੇ ਆ, ਤਾਂ ਹਵੇਲੀ ਦਾ ਕਿੰਨੇ ਵੰਡਣਾ ਸੀਗਾ? ਇੱਧਰ ਤਾਂ ਕਿਸੇ ਨੇ ਵੇਖਣਾ ਨਹੀਂ ਆ।
ਤੂੰ ਕੀ ਬੁੜਬੁੜ ਲਾਈ ਆ?
ਬੋੜ ਬੋੜ ਕੀ ਲਾਉਣੀ ਆ ਵੀ ਘਰ ਦੇ ਕੰਮ ਤੇ ਵੰਡ ਲਿਆ ਤੇ ਹਵੇਲੀ ਦਾ ਤਾਂ ਕਿਸੇ ਨੇ ਵੀ ਨਹੀਂ ਵੰਡਿਆ ਹੈਗਾ। ਹੁਣ ਇੱਥੇ ਖੜੇ ਹੋਣ ਨੂੰ ਜੀ ਨਹੀਂ ਕਰਨ ਦਿਆ ਵੀ ਇੰਨਾ ਗੰਦ ਪਿਆ।
ਤੇ ਇਹ ਵੀ ਵੰਡ ਲੈਣਾ ਸੀ, ਵੰਡਿਆ ਤਾਂ ਹੈਗਾ ਸੀ।
ਇਹ ਤਾਂ ਮੰਮੀ ਨੂੰ ਚਾਹੀਦਾ ਸੀ ਨਾ, ਜੇ ਮੈਂ ਕਹਿੰਦੀ ਤਾਂ ਫਿਰ ਲੜਾਈ ਹੋਰ ਹੋ ਜਾਣੀ ਸੀਗੀ।
ਹਾਂ, ਬਹੁਤ ਲੜਾਈ ਪੈਂਦੀ, ਰਲ ਮਿਲ ਕੇ ਕੰਮ ਕਰਿਆ ਕਰੋ। ਕੰਮ ਵੰਡਿਆ ਤੁਸੀਂ, ਜਿਹੜਾ ਕਿ ਇੱਕ ਇੱਕ ਨੇ ਕਰ ਲਿਆ, ਦੂਜਾ ਦੂਜੇ ਨੇ ਕਰ ਲਿਆ, ਛੇਤੀ ਕੰਮ ਨਿਬੜ ਜਾਂਦੇ ਏਦਾਂ।
ਹੂੰ। ਛੇਤੀ ਤਾਂ ਨਿਬੜ ਜਾਂਦਾ, ਕੋਈ ਆਖੇ ਲੱਗੇ ਤਾਂ ਫੇਰ ਆ ਨਾ।
ਮੇਰੀ ਗੱਲ ਸੁਣ ਸੱਚ ਇੱਕ, ਮੈਂ ਪੱਠੇ ਵੱਢਣ ਡਿਆ ਤੇ ਮੰਨਾ ਆਇਆ ਸੀ ਮੇਥੋਂ ਕੱਲ।
ਹੂੰ। ਅੱਛਾ।
ਉਹਦਾ ਕੋਈ ਯਾਰ ਦੋਸਤ ਆ ਤੇ ਉਹਨੇ ਦੱਸ ਪਾਈ ਉਹਨੂੰ ਵੀ ਹਰਚੋਵਾਲ ਪਲਾਟ ਮਿਲ ਰਿਹਾ।
ਅੱਛਾ।
ਕਹਿੰਦਾ ਪਲਾਟ ਲੈ ਲਿਆ। ਮੈਂ ਤੈਨੂੰ ਕਿਹਾ ਵੀ ਹੁਣ ਟਰੈਕਟਰ ਲਿਆ ਪਿੱਛੇ ਜੇ, ਹੁਣ ਖਰਚਾ ਖੁਰਚਾ ਹੋਇਆ, ਸੈੱਟ ਬਣਾਇਆ।
ਆਹੋ, ਤੇ ਲੈਣਾ ਵੀ ਕਿੱਥੋਂ ਆ?
ਤੇ ਉਹਦਾ ਸੌਦਾ ਮਾੜਾ ਨਹੀਂ ਕਹਿੰਦਾ, ਕਹਿੰਦਾ ਜੇ ਲਿਆ ਹੋਵੇ ਤੇ ਗਾੜੀ ਚਲੋ ਨਿਆਣਿਆਂ ਦਾ ਮਹਿੰਗਾ ਵਿਕ ਸਕਦਾ। ਉਹ ਬੰਦੇ ਦਾ ਕੋਈ ਬਾਹਰ ਬੂਰ ਜਾਣੀ ਫੈਮਿਲੀ, ਉਹਨੇ ਸਸਤਾ ਦੇ ਦੇਣਾ ਪਲਾਟ।
ਨਹੀਂ ਨਹੀਂ, ਸਸਤਾ ਤੇ ਦੇ ਦੇਣਾ ਵਾ, ਹੁਣ ਪੈਸੇ ਕੋਲ ਹੋਣਗੇ ਤਾਂ ਫੇਰ ਹੀ ਲਿਆ ਜਾਣਾ, ਓਦਾਂ ਕਿੱਦਾਂ ਲਿਆ ਜਾਣਾ?
ਚਲ ਕੋ ਆੜਤੀ ਕੋ ਫੜ ਫੁੜ ਲੈਨੇ ਆ ਤੋ ਕੋ ਮੈਂ ਕਹਿੰਦਾ
ਆੜਤੀਏ ਤੋਂ ਇੰਨੇ ਥੋੜੀ ਫੜੇ ਜਾਣੇ।
ਇਦਾਂ ਨਾ ਕਰੋਗੇ, ਤੁਹਾਡੇ ਕੋਲ ਜਿਹੜਾ ਸੋਨਾ ਵਾ, ਸੋਨਾ ਦੇ ਦਿਓ, ਸੋਨੇ ਤੇ ਲੋਨ ਲੈ ਲੈਂਦੇ ਆ।
ਹਾਂ। ਸੋਨੇ ਤੇ ਲੋਨ? ਨਹੀਂ, ਸੋਨੇ ਤੇ ਲੋਨ ਕਿੱਦਾਂ ਮਤਲਬ ਕਿ?
ਤੁਹਾਡੀਆਂ ਦੋਵਾਂ ਪਿੰਡ ਦਾ ਸੋਨਾ ਲੈ ਲੈਂਦੇ ਆ, ਦੇ ਕੇ ਉੱਥੇ ਸੁਨਿਆਰੇ ਕੋਲ ਉੱਤੇ ਪੈਸੇ ਲੈ ਲੈਂਦੇ ਆ। ਮੁੜ ਕੇ ਤੁਹਾਨੂੰ 6 ਮਹੀਨਿਆਂ ਬਾਅਦ ਫਸਲ ਸੁੱਟਾਂਗੇ, ਕਣਕ ਵਾ ਕਮਾਦ ਦੇ ਪੈਸੇ ਆਉਣੇ ਆ, ਤੁਹਾਨੂੰ ਛੁਡਾ ਦਾਂਗੇ।
ਨਹੀਂ ਤੇ ਉਹ ਦਊਗੀ ਸੋਨਾ?
ਆਹੋ, ਕਹਿੰਦਾ ਮੰਨਾ, ਕਹਿੰਦਾ ਮੈਂ ਗੱਲ ਕਰਦਾ ਉਹਦੇ ਨਾਲ, ਦਊਗੀ ਦਊਗੀ ਕਿਉਂ ਨਹੀਂ, ਉਹਦੀ ਵੀ ਚੀਜ਼ ਬਣਨੀ ਆ।
ਨਹੀਂ, ਉਹਨੇ ਨਹੀਂ ਦੇਣਾ ਉਹਦਾ ਸੋਨੇ ਨਾਲ, ਮੈਨੂੰ ਪਤਾ ਨਾ, ਮੇਰੀ ਭੈਣ ਆ, ਕਿੰਨਾ ਪਿਆਰ ਆ ਉਹਦਾ ਸੋਨੇ ਨਾਲ, ਉਹਨੇ ਤੇ ਕਦੀ ਵੀ ਨਹੀਂ ਦੇਣਾ। ਉਹ ਨਾ ਹੋਵੇ ਸਾਂਝੇ ਖਾਤੇ ਮੇਰਾ ਸੋਨਾ ਸਾਰਾ ਹੀ ਵਿਆਜ ਚ ਚਲ ਜਾਵੇ ਤੇ ਉਹਦੇ ਕੋਲ ਰਹਿ ਜਾਵੇ। ਮੈਂ ਨਹੀਂ ਏਦਾਂ ਆਪਣਾ ਸੋਨਾ ਦੇਣਾ ਹੈਗਾ।
ਉਹ ਨਹੀਂ ਜਾਂਦਾ ਸੋਨਾ ਕਿਤੇ, ਤੁਹਾਨੂੰ 6 ਮਹੀਨੇ ਬਾਅਦ ਛੁਡਾ ਦਾਂਗੇ।
ਜੇ ਤਾਂ ਪਹਿਲਾਂ ਉਹਨੂੰ ਮਨਾ ਲਓ, ਜੇ ਉਹ ਦਿੰਦੀ ਆ ਤੇ ਮੈਂ ਦੇ ਦੂੰਗੀ, ਜੇ ਉਹਨੇ ਨਹੀਂ ਦਿੱਤਾ ਤਾਂ ਫਿਰ ਮੈਂ ਵੀ ਨਹੀਂ ਦੇਣਾ।
ਕਹਿੰਦਾ ਸੀ ਮੰਨਾ ਮੈਂ ਗੱਲ ਕਰੂੰਗਾ ਉਹਦੇ ਨਾਲ ਕਰੂੰਗਾ ਗੱਲ। ਦੇ ਦੇਣਾ ਉਹਨੇ, ਨਿਆਣੀ ਥੋੜੀ, ਉਹਨੂੰ ਨੀ ਪਤਾ ਚੀਜ਼ ਬਣਨੀ, ਉਹਦੇ ਵੀ ਨਿਆਣਿਆਂ ਦੀ ਚੀਜ਼ ਬਣਨੀ ਆ।
ਮੈਨੂੰ ਨਹੀਂ ਲੱਗਦਾ ਉਹ ਦਊਗੀ, ਮੈਨੂੰ ਪਤਾ ਵਾ ਨਾ, ਮੈਨੂੰ ਪਤਾ ਵਾ, ਮੈਂ ਇਕੱਠੀਆਂ ਰਹੀਆਂ, ਮੈਨੂੰ ਪਤਾ ਉਹਨੇ ਉਹਦਾ ਤੇ ਸੋਨੇ ਨਾਲ ਇੰਨਾ ਪਿਆਰ ਆ, ਉਹਨੇ ਤੇ ਇੱਕ ਦੋ ਚੀਜ਼ ਸੋਨੇ ਦੀ ਪਾ ਕੇ ਹੀ ਰੱਖਣੀ ਹੁੰਦੀ ਆ, ਉਹ ਤੇ ਕਦੀ ਵੀ ਨਹੀਂ ਦਿੰਦੀ।
ਚੱਲ 6 ਮਹੀਨੇ ਨਾ ਪਾਉ, ਹੁਣ ਕਿਹੜਾ ਵਿਆਹ ਰੱਖਿਆ ਗਾੜੀ ਕੋਈ ਸਾਡੇ ਰਿਸ਼ਤੇਦਾਰ ਤੇ ਕੋਈ ਵਿਆਹ ਵੀ ਹੈ ਨਹੀਂ ਹੁਣ।
ਮੇਰੇ ਹਿਸਾਬ ਨਾਲ ਨਹੀਂ ਉਹਨੇ ਮੰਨਣਾ ਹੈਗਾ, ਤੇ ਜੇ ਉਹ ਨਾ ਮੰਨੀ ਫਿਰ ਮੈਂ ਵੀ ਨਹੀਂ ਦੇਣਾ ਹੈਗਾ।
ਇਹ ਚੰਗੀ ਜਿੱਦ ਵਾ ਤੇਰੀ ਵੀ, ਉਹਨੇ ਤਾਂ
ਜੇ ਨਹੀਂ ਤੇ ਫਿਰ ਮੇਰਾ ਸਾਂਝੇ ਖਾਤੇ ਦੇ ਵਿੱਚ ਗਿਆ ਤੇ ਮਗਰੋਂ ਖਾਨੀ ਉਹਨੇ ਪਲਾਟ 'ਚ ਤੇ ਉਹਨੇ ਹਿੱਸਾ ਮੰਗਣਾ ਬਾਅਦ 'ਚ।
ਲੈਣਾ ਤਾਂ ਸਾਂਝਾ ਹੀ ਆ ਨਾ, ਪਲਾਟ ਤਾਂ ਸਾਂਝਾ ਹੀ ਆ।
ਆਹੋ, ਤੇ ਜੇ ਸਾਂਝਾ ਵਾ ਤੇ ਉਹਨੇ ਮੇਰੇ ਹਿਸਾਬ ਨਾਲ ਨਹੀਂ ਦਊਗੀ। ਜੇ ਉਹ ਦਊਗੀ ਉਹਨੂੰ ਮਨਾ ਲਓ, ਜੇ ਉਹ ਦਊਗੀ ਤੇ ਫਿਰ ਮੈਂ ਦੇ ਦੂੰਗੀ, ਨਹੀਂ ਤਾਂ ਮੈਂ ਵੀ ਨਹੀਂ ਦੇਣਾ।
ਚੱਲ ਤੂੰ ਤੇ ਹਾਂ ਕਰ, ਉਹਨੂੰ ਬਣਾ ਲਾਂਗੇ ਆਪਾਂ।
ਮੈਂ ਤੇ ਇੱਕੋ ਸ਼ਰਤ ਤੇ ਹਾਂ ਕਰਨੀ ਆ, ਜੇ ਉਹ ਦਊਗੀ ਤੇ ਮੈਂ ਦੇਣਾ, ਨਹੀਂ ਤੇ ਮੈਂ ਵੀ ਨਹੀਂ ਦੇਣਾ।
ਦੇ ਦੂਗੀ ਉਹ ਵੀ, ਕੋਈ ਗੱਲ ਨਹੀਂ, 6 ਮਹੀਨੇ ਬਾਅਦ ਛਡਾ ਦਾਂਗੇ ਤੁਹਾਨੂੰ।
ਜਦੋਂ ਪਹਿਲਾਂ ਉਹ ਹਾਂ ਕਰੂਗੀ ਤੇ ਫੇਰ ਮੈਂ ਦਊਂਗੀ, ਉਦਾਂ ਮੈਂ ਵੀ ਨਹੀਂ ਦਿੰਦੀ।
ਚੱਲ ਤੂੰ ਪੁੱਛ ਕੇ ਵੇਖ ਲਈ ਆਪਣੀ ਭੈਣ ਨੂੰ, ਭੈਣ।
ਮੈਂ ਕਦੀ ਵੀ ਨਹੀਂ ਪੁੱਛਦੀ ਉਹਨੂੰ। ਨਾ, ਉਹਨੇ ਤੇ ਮੈਨੂੰ ਪਤਾ ਉਹਨੇ ਨਹੀਂ ਦੇਣਾ, ਉਹਨੇ ਕਦੀ ਵੀ ਨਹੀਂ ਦਿੰਦੀ ਉਹ।
ਚੱਲ ਲੈ ਲਾਂਗੇ, ਉਹ ਤਾਂ ਕੋਈ ਗੱਲ ਨਹੀਂ। ਹਾਂ।
ਵੇਖ ਲਓ, ਸਲਾਹ ਕਰਕੇ ਮੰਮੀ ਨਾਲ ਕਰ ਲਓ, ਜੇ ਉਹ ਮੰਮੀ ਮਨਾ ਲੈਂਦੇ ਉਹਨੂੰ ਤੇ ਫਿਰ ਮੈਂ ਦੇ ਦੂੰਗੀ, ਨਹੀਂ ਤੇ ਮੈਂ ਵੀ ਨਹੀਂ ਦਿੰਦੀ।
ਚੱਲ ਜੇ ਮੰਮੀ ਪੁੱਛੂਗੀ ਤਾਂ ਹਾਂ ਕਰਦੀ।
ਠੀਕ ਆ।
ਆਹ।
ਜਾਓ ਫਿਰ ਪੁੱਛ ਲਓ ਜਾ ਕੇ ਕਿੰਨੇ ਕੁ ਆਖੇ ਲੱਗਦੀ ਹੈ।
ਹਾਂ, ਗੁਰਵਰ ਐਡਾ ਕੰਜਰ ਵਾ ਸਾਡਾ, ਕਿੱਡੀਆਂ ਕਿੱਡੀਆਂ ਵੇਖ ਮਹਿੰਗੀਆਂ ਬਾਜੀਆਂ ਈ ਉਹ ਲਿਆਉਂਦੇ ਆ ਤੇ ਕਿਸ ਤਰ੍ਹਾਂ ਖਲਾਰੀਆਂ, ਕੋਈ ਮੁੱਧੀ ਕੋਈ ਸਿੱਧੀ। ਕੀ ਕਰਾਂ, ਅੰਦਰ ਰੱਖਾਂ? ਫੇਰ ਉਹਨੇ ਮੰਗਣੀ ਆਣ ਕੇ। ਚੱਲ ਇੱਕੇ ਥਾਂ ਇਕੱਠੀਆਂ ਕਰ ਦਿੰਨੀ। ਉਹਦੀ ਮਾਂ ਨੂੰ ਕੋਈ ਫਿਕਰ ਨਹੀਂ ਹੈ।
ਉਹ ਮਾਤਾ, ਆ ਤੇਰੇ ਨਾਲ ਇੱਕ ਸਲਾਹ ਕਰਨੀ ਆ।
ਮੈਂ ਬਾਜੀਆਂ ਚੁੱਕ ਕੇ ਮੈਂ ਕਿਹਾ ਰੱਖ ਲਾਂ ਇੱਕ।
ਉਹ ਚੱਲ ਬਾਅਦ ਚੁੱਕ ਲਈ, ਆ ਇੱਥੇ ਬਹਿ।
ਕੀ ਪੁੱਤ ਸਲਾਹ ਕਰਨੀ ਆ ਤੂੰ?
ਉਹ ਸਲਾਹ ਇਹ ਹੀ ਉਹ ਵੀ ਹਰਚੋਵਾਲ ਮਿਲ ਰਿਹਾ ਪਲਾਟ।
ਇਹ ਤਾਂ ਬੜੀ ਸੋਹਣੀ ਗੱਲ ਵਾ।
ਆਹ, ਮੰਨਾ ਕੱਲ ਦੱਸਣ ਡਿਆ ਸੀ ਉਹਨੂੰ ਕਿਤੇ ਉਹਦੇ ਯਾਰ ਨੇ ਫੋਨ ਕੀਤਾ।
ਅੱਛਾ।
ਤੇ ਬਣ ਵੀ ਸਸਤਾ ਜਾਣਾ ਵਾ ਉਹ।
ਹਾਂ।
ਤੇ ਮੈਂ ਤੈਨੂੰ ਸਗੋਂ ਕਿਹਾ ਵੀ ਚੱਲ ਵੀ ਹੁਣ ਖਰਚਾ ਖੁਰਚਾ ਆਇਆ, ਟਰੈਕਟਰ ਟਰੂਕਟਰ ਲਿਆ ਵਾ ਨਾ, ਤੇ ਕਹਿੰਦਾ ਵੀ ਚੱਲ ਕਿਸੇ ਤਰ੍ਹਾਂ ਔਖੇ ਸੌਖੇ ਹੋ ਕੇ ਲੈ ਲਈਏ, ਸੌਦਾ ਮਾੜਾ ਨਹੀਂ ਹੈਗਾ।
ਚਲੋ ਜੇ ਚੰਗਾ ਵਾ ਤੇ ਚੰਗਾ ਹੀ ਆ।
ਤੇ ਕੁਛ ਪੈਸੇ ਆੜ੍ਹਤੀ ਨੂੰ ਪੁੱਛ ਲੈਨੇ ਆ।
ਹਾਂ।
ਤੇ ਇਹਨਾਂ ਵਹੁਟੀਆਂ ਨੂੰ ਵੀ ਸੋਨਾ ਪੁੱਛਿਆ ਅਸੀਂ। ਮੈਨੂੰ ਕਿਹਾ ਵੀ ਮਨਪ੍ਰੀਤ ਨੂੰ ਪੁੱਛ ਤੇ ਮੈਂ ਵੀ ਗੋਪੀ ਨੂੰ ਪੁੱਛ ਲੈਣਾ।
ਤੇ ਕੀ ਆਂਦੀਆਂ ਵਾ?
ਆਂਦੀਆਂ ਤਾਂ ਹੈਗੀਆਂ, ਉਹ ਗੋਪੀ ਤੇ ਕਹਿੰਦੀ ਮੈਂ ਦੇ ਦਿੰਦੀ, ਉਹ ਗੋਪੀ ਕਹਿੰਦੀ ਵੀ ਜੇ ਮੇਰੀ ਭੈਣ ਦਊਗੀ ਤੇ ਫੇਰ ਮੈਂ ਦੇਣਾ, ਮੈਂ ਜੇ ਨਾ ਹੋਏ ਮੇਰਾ ਵਰਤ ਲਿਓ ਇਹ। ਤੇ ਤੂੰ ਵੀ ਇਹਨਾਂ ਨੂੰ ਸਮਝਾਈ ਦੋਵਾਂ ਨੂੰ ਵੀ ਤੁਹਾਡੀ ਚੀਜ਼ ਬਣਨੀ ਆ।
ਆਹੋ, ਨਿਆਣਿਆਂ ਦੀ ਗਾੜੀ ਚੀਜ਼ ਬਣਨੀ ਆ, ਦੋਵੇਂ ਭੈਣਾਂ ਸਲਾਹ ਕਰ ਲੈਣ।
ਆਹੋ, ਤੇ ਇਹਨਾਂ ਨੂੰ ਪੁੱਛੀ ਦੋਵਾਂ ਨੂੰ ਬੁਲਾ ਕੇ ਤੇ ਲੈ ਲਈਏ।
ਜੇ ਮੇਰੀ ਮੰਨਣਗੀਆਂ ਤੇ ਪੁੱਤ ਤਾਂ ਹੀ ਆ ਨਾ।
ਨਹੀਂ ਨਹੀਂ, ਮੰਨ ਲੈਣੀ ਤੇਰੀ, ਤੇਰਾ।
ਹੈਂ?
ਮੰਨ ਲੈਣੀ ਆ ਤੇਰੀ ਉਹਨਾਂ।
ਉਸ ਤਰ੍ਹਾਂ ਤੁਸੀਂ ਪੁੱਛਿਆ ਵਾ?
ਆਹ, ਪੁੱਛਿਆ ਪੁੱਛਿਆ, ਮੰਨੇ ਨੇ ਵੀ ਗੱਲ ਕੀਤੀ ਤੇ ਮੈਂ ਵੀ ਕੀਤੀ ਆ। ਮੰਨਾ ਤਾਂ ਮੁੜ ਕੇ ਵਿਆਹ ਚੱਲ ਗਿਆ, ਦੱਸ ਕੇ ਨੀ ਗਿਆ ਕੋ।
ਅੱਛਾ।
ਆਹੋ।
ਚਲੋ ਉਹਨਾਂ ਕੀਤੀ ਹੋਊ ਦੋਵਾਂ ਜੀਆਂ ਸਲਾਹ, ਕੰਮ ਤੇ ਚੰਗਾ ਵਾ ਪੁੱਤ, ਚੀਜ਼ ਉਹ ਬਣ ਹੀ ਜਾਂਦੀ।
ਨਹੀਂ, ਮੰਨ ਜਾਣਾ ਵਾ ਦੋਵਾਂ ਨੇ, ਮੰਨ ਜਾਣਾ ਆਹੋ, ਉਹ ਵੀ ਮੰਨ ਗਈ, ਇਹ ਵੀ ਕਹਿੰਦੀ ਜੇ ਦੇ ਦਾਂਗੇ ਕੋਈ ਗੱਲ ਨਹੀਂ, ਜੇ ਮੇਰੀ ਭੈਣ ਦੇ ਦੂਗੀ ਤੇ ਮੈਂ ਵੀ ਦੇ ਦੂੰ।
ਔਖੇ ਸੌਖੇ ਹੋ ਕੇ ਚੀਜ਼ ਘਰ ਦੀ ਬਣਦੀ ਆ, ਚਲੋ ਨਿਆਣਿਆਂ ਦੀ ਬਣ ਜੂ ਗਾੜੀ।
ਤੇ ਇਹਨਾਂ ਨੂੰ 6 ਮਹੀਨੇ ਬਾਅਦ ਛਡਾ ਦਾਂਗੇ, ਆਹ ਕਣਕ ਦੀ ਫਸਲ ਆ ਗਈ, ਮੁੜ ਕੇ ਗੰਨਾ ਗੁੰਨਾ, ਗੰਨੇ ਦੇ ਪੈਸੇ ਵੀ ਮਿਲ ਜਾਣੇ ਆ।
ਤੇ ਜੇ ਤੁਸੀਂ ਰੱਖੋਗੇ ਤਾਂ ਤੁਸੀਂ ਛਡਾ ਕੇ ਦੇਣਾ ਵਾ।
ਛਡਾ ਦਾਂਗੇ, ਛਡਾ ਦਾਂਗੇ, ਉਹ 'ਚ ਦੇ ਦਾਂਗੇ ਇਹਨਾਂ ਨੂੰ।
ਛਡਾ ਦਿਓ ਕੁੜੀਆਂ ਦੇ, ਜਿਹੜਾ ਨਾ ਇਹ ਸੋਨਾ ਹੁੰਦਾ ਵਾ ਨਾ, ਕੁੜੀ ਦੇ ਧੀ ਪੁੱਤ ਦਾ ਸ਼ਿੰਗਾਰ ਹੁੰਦਾ ਵਾ।
ਕੋਈ ਨਹੀਂ, ਕੋਈ ਨਹੀਂ, ਛਡਾ ਦਾਂਗੇ। ਤੇ ਚੱਲ ਪੁੱਛੀ ਉਹਨਾਂ ਨੂੰ, ਮੈਂ ਵੀ ਕਰ ਲਾਂਗਾ ਕੰਮ ਧੰਦਾ, ਉਹਨਾਂ ਨੂੰ ਬੁਲਾ ਕੇ ਪੁੱਛ ਲਈ।
ਚਲੋ ਜੇ ਭੈਣਾਂ ਭੈਣਾਂ ਮੰਨ ਜਾਣਗੀਆਂ ਤੇ ਮੈਂ ਪੁੱਛ ਲੈਨੀ ਆ।
ਆਹ। ਆਹ, ਪੁੱਛ ਲਈ।
ਚਲੋ ਚੰਗਾ, ਕੀ ਪਤਾ ਮੰਨਣੀ ਕਿ ਨਹੀਂ ਉਹਨਾਂ ਨੇ ਮੇਰੀ। ਜੇ ਮੁੰਡਿਆਂ ਦੀ ਸਲਾਹ ਵਾ, ਮੇਰੀ ਕਾਹਦੀ ਆ, ਮੈਂ ਤੇ ਆਖਣਾ ਹੀ ਆ। ਜੇ ਤੇ ਮੁੰਡਿਆਂ ਦੀ ਮੰਨ ਜਾਣਗੀਆਂ ਤੇ ਦੇ ਦੇਣਗੀਆਂ, ਮਰਜ਼ੀ ਉਹਨਾਂ ਦੀ।
ਜਾ ਕੇ ਤੇ ਮੰਮੀ ਨਾਲ ਕਰਦੀ ਆ ਨਾ ਗੱਲ।
ਮੰਮੀ, ਕੰਮ ਬਾਕੀ ਤੇ ਸਾਰੇ ਤੁਸੀਂ ਵੰਡ ਤੇ ਹਵੇਲੀ ਦਾ ਕੰਮ ਤੇ ਵੰਡ ਕੇ ਦਿੱਤਾ ਹੀ ਨਹੀਂ। ਉੱਥੇ ਤੇ ਝਾੜੂ ਵੀ ਨਹੀਂ ਲੱਗਾ ਤੇ ਉੱਥੇ ਫਿਰ ਕਿੱਦਾਂ ਕਰਨੀ ਹੈ?
ਚੱਲ ਕੋਈ ਨੀ ਪੁੱਤ, ਕੋਈ ਘਰ ਰਹਿ ਹੀ ਜਾਂਦਾ ਹੁੰਦਾ, ਸਾਰੇ ਵੰਡਿਆ ਨੀ ਕੰਮ ਹੁੰਦਾ ਹੁੰਦਾ ਘਰ ਦੇ ਵਿੱਚ, ਇਸ ਤਰ੍ਹਾਂ ਹੀ ਹੁੰਦੀ ਆ।
ਫਿਰ ਉਹਨੇ ਤਾਂ ਲਾਉਣਾ ਹੀ ਨਹੀਂ ਤੇ ਫਿਰ ਮੈਨੂੰ ਲਾਉਣਾ ਪਿਆ ਕਰਨਾ ਵਾ।
ਮੰਮੀ, ਉਹ ਗੁਰਵਰ ਦੀ ਜੇਸੀਬੀ ਜੀ ਕਿੱਥੇ ਆ? ਮੰਗਣ ਡਿਆ ਈ ਓ।
ਆਹ ਮੈਂ ਰੱਖੇ ਸਾਰੇ, ਤੂੰ ਤਾਂ ਸਾਰੇ ਖਲਾਰੇ ਤੂੰ ਤੇ ਚੁੱਕਦੀ ਨੀ, ਮੈਂ ਤਾਂ ਹੁਣੇ ਚੁੱਕ ਕੇ ਖਡਾਉਣੇ ਰੱਖੇ ਉਹਦੇ ਖਿਲਰੇ ਸਾਰੇ।
ਲੈ ਦੱਸ ਮੰਮੀ, ਉਹਨੇ ਖੇਡਣੇ ਹੁੰਦੇ ਆ ਤੇ ਮੈਂ ਚੁੱਕ ਚੁੱਕ ਕੇ ਸਾਂਭੀ ਜਾਵਾਂ। ਇਹ ਨਹੀਂ ਆ ਉਹ ਜੇਸੀਬੀ।
ਉਹ ਨੀ ਗੀ, ਉਹ ਨੀ ਫਿਰ ਮੈਂ ਪੁੱਤ ਵੇਖੀ। ਤੇ ਗੋਪੀ, ਮੇਰੀ ਗੱਲ ਸੁਣ, ਕੋਈ ਮੁੰਡਿਆਂ ਨੇ ਤੁਹਾਡੇ ਨਾਲ ਗੱਲ ਕੀਤੀ ਆ?
ਹਾਂਜੀ। ਕਿਹੜੀ ਗੱਲ?
ਆਂਦੇ ਕੋਈ ਪਲਾਟ ਦੀ ਗੱਲ ਕਰਨ ਡਏ।
ਹਾਂ, ਉਹ ਮਾੜੀ ਜਿਹੀ ਕੀਤੀ ਤੇ ਹੈਗੀ।
ਹਾਂ, ਤੇ ਮਨਪ੍ਰੀਤ ਕਿੱਥੇ ਆ?
ਹਾਂ, ਕੀਤੀ ਸੀ।
ਲੈ ਮੰਮੀ, ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ?
ਆਹੋ ਸੱਚ ਕੁੜੇ, ਮੈਨੂੰ ਚੇਤਾ ਹੀ ਨਹੀਂ।
ਆਹੋ।
ਤੂੰ ਇੱਥੇ ਹੀ ਆ, ਚੱਲ ਬਹਿ ਜਾ ਫਿਰ, ਇੱਧਰ ਬਹਿ, ਕੋਈ ਗੱਲ ਨਹੀਂ, ਇੱਧਰ ਪੈਂ ਤੇ ਟੁੱਟਣ ਦਾ ਇੱਥੇ।
ਕੋਈ ਨੀ, ਮੈਂ ਇੱਥੇ ਬਹਿ ਜਾਂਦੀ।
ਤੇ ਉਹ ਤੇ ਮੰਨੇ ਨੇ ਵੀ ਤੇਰੇ ਨਾਲ ਕੋਈ ਗੱਲ ਕੀਤੀ ਆ ਇਹੋ ਹੀ ਪਲਾਟ ਫਲੂਟ ਬਾਰੇ?
ਮੰਮੀ, ਕੀਤੀ ਤੇ ਹੈਗੀ ਆ।
ਹਾਂ,
ਜਦੋਂ ਦੀ ਕੀਤੀ ਮੈਨੂੰ ਤੇ ਇਉਂ ਲੱਗਣ ਡਿਆ ਜਿੱਦਾਂ ਮੇਰਾ ਬੀਪੀ ਘਟਣ ਡਿਆ ਹੁੰਦਾ।
ਕਿਉਂ, ਕੀ ਗੱਲ ਪੁੱਤ? ਤੁਹਾਡੀ ਚੀਜ਼ ਬਣਨੀ ਆ, ਤੁਹਾਨੂੰ ਸੋ ਖੁਸ਼ੀ ਹੋਣੀ ਚਾਹੀਦੀ ਆ।
ਮੈਂ ਕੀ ਕਹਿਣ ਡਈ ਆ ਵੀ ਮੈਂ ਤੇ ਫੇਰ ਪਾਈ ਫਿਰਦੀ ਆ ਤੇ ਦੀਦੀ ਕਿਹੜਾ ਪਾਉਂਦੇ ਆ, ਤੇ ਇਹਦੇ ਵਾਲਾ ਦੇ ਦੋ।
ਹਾਂ ਹਾਂ, ਨਹੀਂ ਪੁੱਤ, ਇਸ ਤਰ੍ਹਾਂ ਨਹੀਂ ਗੱਲ ਬਣਨੀ। ਉਹ ਮੈਨੂੰ ਆਂਦੇ ਆ ਵੀ ਅਸੀਂ ਕੁਛ ਫੜ ਲਏ ਆ ਪੈਸੇ ਉੱਥੋਂ ਆੜ੍ਹਤੀਏ ਕੋਲੋਂ, ਤੇ ਕੁਛ ਚੱਲ ਸੋਨੇ ਦੇ ਆਂਦੇ ਵੀ ਆਪਾਂ ਗਹਿਣੇ ਰੱਖ ਲੈਨੇ ਆ।
ਤੇ ਲੈ ਦੱਸ, ਬਾਕੀ ਵੀ ਸਾਰੇ ਫੜ ਲੈਂਦੇ ਆੜਤੀਆ ਕੋਈ ਕੇ।
ਪੁੱਤ ਫਿਰ ਆੜ੍ਹਤੀਏ ਕੋਲ ਚਲੋ ਜਲ ਮੁੰਡਿਆਂ ਨੇ ਜਿੰਨੀ ਸਲਾਹ ਕੀਤੀ ਉਹਨਾਂ ਦੋਵਾਂ ਭਰਾਵਾਂ ਫੜ ਲਏ ਆ, ਤੇ ਉਹ ਆਂਦੇ ਵੀ ਚੱਲ ਸਾਡੇ ਕੋਲ ਸੋਨਾ ਵਾ ਤੇ ਅਸੀਂ ਛਡਾ ਦਾਂਗੇ ਤੁਹਾਨੂੰ, ਕਣਕੋਂ ਛਡਾ ਦਾਂਗੇ, ਤੇ ਤੁਹਾਡੀ ਪੁੱਤ ਚੀਜ਼ ਬਣਨੀ ਹੁਣ ਤੇ ਮਿਲ ਡਿਆ ਵਾ।
ਤੇ ਮੈਂ ਬਹਾਨੀ ਤੇ ਹੈਗੀ ਵਾਕਈ, ਉਹ ਤੇ ਮੈਨੂੰ ਵੀ ਬੜੀ ਖੁਸ਼ੀ ਆ। ਤੇ ਮੈਂ ਇਹੋ ਹੀ ਕਹਿਣ ਡਈ ਵੀ ਮੇਰੇ ਕੋਲ ਤੇ ਜਿੰਨਾ ਕੁ ਹੈਗਾ ਮੈਂ ਤੇ ਪਾਇਆ।
ਹਾਂ, ਚੱਲ ਕੋਈ ਨੀ ਪੁੱਤ, ਪਾਇਆ 6 ਮਹੀਨਿਆਂ ਦੀ ਤੇ ਗੱਲ ਵਾ ਸਾਰੀ।
ਤੇ ਮੰਮੀ, ਆਂਢ ਗੁਆਂਢ ਨੇ ਮੈਨੂੰ ਸਾਰਿਆਂ ਨੇ ਪੁੱਛਣਾ ਤੇਰਾ ਸੋਨਾ ਕਿੱਥੇ ਗਿਆ, ਤੇ ਦੀਦੀ ਦਾ ਤੇ ਨਾ ਕਿਸੇ ਨੇ ਵੇਖਿਆ ਤੇ ਨਾ ਕਿਸੇ ਨੂੰ ਪਤਾ, ਨਾ ਇਹਨੂੰ ਪੁੱਛਣਾ ਹੀ ਆ ਕਿਸੇ ਨੇ।
ਕੋਈ ਗੱਲ ਨੀ ਪੁੱਤ, ਪੁੱਛਦਾ ਨੀ ਕੋਈ ਵੀ ਹੁੰਦਾ। ਮੇਰੀ ਗੱਲ ਸੁਣ, ਚੱਲ ਜੇ ਉਹਨੇ ਨਹੀਂ ਪਾਇਆ ਉਹਦੇ ਦਿਲ 'ਚ ਵੀ ਨਾ ਹੋਊਗਾ ਵੀ ਉਹ ਮੇਰੇ ਕੋਲ ਲੱਲਿਆ ਵਾ ਤੇ ਉਹਦੇ ਕੋਲੋਂ ਲਿਆ ਹੀ ਨੀਗਾ।
ਤੇ ਲੈ ਦੱਸ, ਸਾਡਾ ਕਿਹੜਾ ਵੰਡਿਆ ਵਾ।
ਚੱਲ ਵੰਡਿਆ ਤੇ ਨੀਗਾ, ਦੋਵੇਂ ਭੈਣਾਂ ਵਾ, ਤੁਸੀਂ ਸਲਾਹ ਕਰ ਲਓ ਤੇ ਏਦਾਂ ਨਾ ਕਰੋ ਹੁਣ ਮੁੰਡਿਆਂ ਦੀ। ਚਲੋ
ਸਲਾਹ ਕਾਹਦੀ ਕਰਨੀ ਆ, ਹੁਣ ਵੇਲਾ ਦੀਦੀ ਇੱਕ ਵਾਰੀ ਹੰਗਾਰਾ ਨੀ ਵਿੱਚ ਭਰਨ ਦੀ, ਇਹਦਾ ਮਤਲਬ ਇਹੋ ਹੀ ਵੀ ਨਾ ਹੀ ਆ ਨਾ।
ਨਹੀਂ, ਮੈਂ ਹੰਗਾਰਾ ਕੀ ਭਰਾਂ ਵੀ ਉਹ ਸਰਨਾ ਹੀ ਨਹੀਂ ਹੈਗਾ, ਦੋਵਾਂ ਦਾ ਦਿੱਤਾ ਜਾਊਗਾ ਤਾਂ ਫੇਰ ਹੀ ਸਰਨਾ, ਓਦਾਂ ਸਰਨਾ ਹੀ ਨਹੀਂ ਹੈਗਾ।
ਗੱਲ ਤਾਂ ਸਾਰੀ ਪੁੱਤ 6 ਮਹੀਨਿਆਂ ਦੀ ਆ।
ਜੇ ਮੰਮੀ ਗੱਲ ਕਰਨ ਦਾ, ਮੈਂ ਕੀ ਹੰਗਾਰਾ ਭਰਨਾ ਸੀ ਵਿੱਚ?
ਮੇਰਾ ਤਾਂ ਉਂਝ ਹੀ ਨੀ ਤੈਨੂੰ ਚੰਗਾ ਲੱਗਦਾ।
ਤੇ ਤੁਸੀਂ ਛਡਾ ਕੇ ਵੀ ਦੇਣਾ ਹੀ ਆ।
ਆ ਛਡਾ ਕੇ 6 ਮਹੀਨਿਆਂ ਨੂੰ ਤਾਂ ਤੁਹਾਨੂੰ ਛਡਾ ਦੇਣਾ ਵਾ।
ਆਹੋ, ਤੇ ਤੁਸੀਂ ਏਦਾਂ ਕਰੋ, ਦੀਦੀ ਵਾਲਾ ਵੇਚ ਲਓ ਤੇ ਇਹਨੂੰ ਬਣਾ ਦਿਓ ਨਵਾਂ।
ਨਾ ਪੁੱਤ, ਚੀਜ਼ ਜਿਹੜੀ ਘਰੋਂ ਚੱਲ ਜੇ ਨਾ, ਇਹ ਸੋਨਾ ਜਿਹੜਾ ਹੁੰਦਾ ਨਾ, ਇੱਕ ਵਾਰ ਘਰੋਂ ਚੱਲ ਜੇ ਮੁੜ ਕੇ ਨਹੀਂ ਬਣਦਾ ਹੁੰਦਾ ਤੇ ਛੁੱਟ ਤੇ ਜਾਊਗਾ।
ਤੇ ਮੰਮੀ ਇਹ ਵੀ ਕਿਹੜੀ ਗਰੰਟੀ ਆ ਵੀ ਛੁੱਟ ਜੂਗਾ?
ਲੈ ਦੱਸ, ਮੈਂ ਜੀਨੀ ਆ, ਮੈਂ ਤੁਹਾਨੂੰ ਛਡਾ ਕੇ ਨਾ ਦਊਂਗੀ? ਜੇ ਮੈਂ ਤੁਹਾਡੇ ਨਾਲ ਸਲਾਹ ਕਰ ਸਕਦੀ ਆ ਤੇ ਮੈਂ ਤੁਹਾਡੇ ਕੰਮ ਵੀ ਆ ਸਕਦੀ ਆ, ਛਡਾ ਕੇ ਦਊਂ ਤੁਹਾਨੂੰ।
ਓਦਾਂ ਮੰਮੀ ਮੇਰਾ ਤੇ ਨਹੀਂ ਜੀ ਕਰਨ ਡਿਆ ਮਾਸਾ ਵੀ ਦੇਣ ਨੂੰ, ਪਰ ਹੁਣ
ਪੁੱਤ ਤੁਹਾਡੇ ਨਿਆਣਿਆਂ ਦੀ ਚੀਜ਼ ਬਣਨੀ, ਤੁਹਾਡੀ ਚੀਜ਼ ਬਣਨੀ ਆ, ਇਹ ਕਿਹੜੇ ਮਾੜਾ ਕੰਮ ਮੁੰਡੇ ਕਰਨ ਲੱਗੇ? ਤੇ ਨਾ ਨਾ ਮੇਰੀਆਂ ਧੀਆਂ ਕਰਿਓ, ਉਹ ਆਂਦੇ ਤੂੰ ਆਪਣੀਆਂ ਨੂੰਹਾਂ ਨੂੰ ਪੁੱਛ।
ਚੱਲ ਫਿਰ ਜੇ ਨਹੀਂ ਨਾ ਕਰਨੀ ਫਿਰ ਤੇ ਮੈਂ ਦੇਣਾ ਹੀ ਪੈਣਾ ਵਾ, ਹੁਣ ਕੀ ਕਰੀਏ।
ਕੋਈ ਗੱਲ ਨਹੀਂ, ਤੁਹਾਨੂੰ ਛਡਾ ਦਾਂਗੇ ਪੁੱਤ, ਵੇਚਿਆਂ ਤੇ ਚੀਜ਼ ਮੁੱਕ ਜਾਂਦੀ ਆ।
ਚੱਲ ਫਿਰ ਏਦਾਂ ਕਰਿਓ, ਫਿਰ ਜਿਹੜਾ ਲੈਣਾ ਵਾ ਨਾ ਚੀਜ਼, ਉਹ ਰਜਿਸਟਰੀ ਮੇਰੇ ਨਾਂ ਕਰਾ ਦਿਓ।
ਹਾਂ ਚੱਲ ਤੂੰ ਏਦਾਂ ਕਰ।
ਮਨਪ੍ਰੀਤ, ਇਹ ਕੀ ਕੰਮ ਹੋਇਆ ਵੀ ਰਜਿਸਟਰੀ ਤੇਰੇ ਨਾਂ ਕਰਵਾ ਦਿਓ?
ਲੈ ਮੈਂ ਕਿਹੜਾ ਮੰਨਣ ਦੀ ਗੱਲ ਕੀਤੀ?
ਕੱਲ ਨੂੰ ਤੂੰ ਮੁੱਕਰ ਜੇ ਤੇ ਫਿਰ?
ਵੇਖ ਲਾ, ਮੈਂ ਤੇ ਢਿੱਡ ਦੀ ਗੱਲ ਜਾਣਦੀ ਆ ਨਾ, ਇਹਨੇ ਇਹੀ ਕਹਿਣਾ ਸੀ ਮੁੱਕਰ ਜੇ। ਮੈਂ ਤੇ ਇਹ ਗੱਲ ਕਹੀ ਵੀ ਮੈਂ ਸੁਣਿਆ ਸੀਗਾ ਵੀ ਜਨਾਨੀ ਦੇ ਨਾਂ ਕਰਵਾਓ ਨਾ ਏਦਾਂ ਰਜਿਸਟਰੀ ਵਗੈਰਾ ਤੇ ਪੈਸੇ ਘੱਟ ਲੱਗਦੇ ਆ।
ਇਸ ਗੱਲ ਦਾ ਤਾਂ ਪੁੱਤ ਮੈਨੂੰ ਵੀ ਪਤਾ ਵਾ ਤੇ ਮੁੰਡਿਆਂ ਨੂੰ ਵੀ ਪਤਾ ਵਾ।
ਆਹੋ।
ਨਹੀਂ ਤੇ ਫਿਰ ਤੂੰ ਇਹ ਕਿਉਂ ਨਹੀਂ ਕਿਹਾ ਵੀ ਮੰਮੀ ਦੇ ਨਾਂ ਕਰਵਾ ਦਿਓ? ਮੰਮੀ ਦੇ ਨਾਂ ਹੋਊਗਾ ਤਾਂ ਸਾਨੂੰ ਬਾਅਦ ਚ ਦੋਵਾਂ ਨੂੰ ਮਿਲ ਜੂ, ਜੇ ਤੇਰੇ ਨਾਂ ਹੋਊਗਾ ਤਾਂ ਫਿਰ ਤੇ ਤੂੰ ਮੱਲ ਮਾਰ ਕੇ ਬਹਿ ਜਾਣੀ।
ਲੈ ਦੱਸ, ਮੰਮੀ ਆਪੇ ਤੇ ਕਹਿੰਦੇ ਰਹਿੰਦੇ ਆ ਵੀ ਮੈਂ ਆਪਣੀ ਜਾਇਦਾਦ ਕਿਹੜੇ ਵੇਲੇ ਤੁਹਾਡੇ ਨਾਂ ਲਵਾਵਾਂ, ਮੇਰਾ ਕੀ ਪਤਾ ਵਾ ਕਦੋਂ ਸੱਦਾ ਆ ਜਾਣਾ। ਤੇ ਹੁਣ ਜਿਹੜੀ ਨਵੀਂ ਚੀਜ਼ ਖਰੀਦਣੀ ਆ ਤੇ ਮੰਮੀ ਉਹ ਤੇਰੇ ਨਾਂ ਥੋੜਾ ਬਣਨੀ।
ਪੁੱਤ ਮੈਂ ਤਾਂ ਤੈਨੂੰ ਅੱਗੇ ਆਖਣ ਡਈ ਆ ਵੀ ਮੇਰਾ ਕੀ ਪਤਾ ਵਾ, ਹੁਣ ਉਮਰ ਹੋਈ ਆ ਤੇ ਮੈਂ ਤਾਂ ਤੁਹਾਨੂੰ ਅੱਗੇ ਦੇਣ ਡਈ ਤੇ ਸਭ ਕੁਛ ਤੁਹਾਡਾ ਹੀ ਆ।
ਤੇ ਹੋਰ ਹਾਂ, ਪਰ ਇਹ ਤੇ ਮੇਰੇ ਤੇ ਓਦਾਂ ਹੀ ਸ਼ੱਕ ਕਰ ਲੈਂਦੇ ਆ।
ਚੱਲ ਕੋਈ ਗੱਲ ਨੀ, ਕੀ ਪਤਾ ਮੈਂ ਕਦੋਂ ਤੁਰ ਪੈਣਾ, ਮੇਰਾ ਤੇ ਧੀਏ ਕੋਈ ਪਤਾ ਹੀ ਨਹੀਂਗਾ, ਬਿਮਾਰ ਸ਼ਮਾਰ ਰਹਿੰਦੀ ਆ।
ਹਾਂ, ਇਹਨੇ ਏਦਾਂ ਹੀ ਹੁੰਦਾ ਦਾ। ਨਹੀਂ ਦੱਸ, ਉਹ ਮੰਮੀ ਨਿਆਣਿਆਂ ਦੀ ਪ੍ਰਾਪਰਟੀ ਬਣਦੀ ਆ ਹਨਾ, ਤੇ ਮੈਂ ਦੱਸ ਇਹਦੇ ਨਾਲ ਤੇ ਹੋਊਗਾ ਕੋਈ ਨਾ ਕੋਈ ਸਾੜਾ, ਮੈਨੂੰ ਨਿਆਣਿਆਂ ਨਾਲ ਕੋਈ ਸਾੜਾ ਵਾ?
ਤੂੰ ਹੀ ਦੱਸਾਂ, ਨਹੀਂ ਤੁਸੀਂ ਏਦਾਂ ਨਾ ਕਰੋ, ਮੇਰੀ ਸੁਣ, ਏਦਾਂ ਨਾ ਕਰੋ, ਤੁਹਾਡੇ ਦੋਵਾਂ ਭੈਣਾਂ ਦੇ ਨਾਂ ਲਵਾ ਦਿੰਨੇ ਆ, ਰਹਿਣੀ ਤਾਂ ਘਰੇ ਹੀ ਆ, ਨਿਆਣਿਆਂ
ਮੈਂ ਦੱਸ ਉਹਨਾਂ ਦੇ ਮੱਲ ਮਾਰਨੀ। ਹਾਂ
ਹਾਂ, ਏਦਾਂ ਠੀਕ ਆ ਮੰਮੀ,
ਦੀ ਜਾਇਦਾਦ ਵਾ।
ਹਾਂ, ਵੇਖੀ ਹੁਣ ਤੇ ਏਦਾਂ
ਏਦਾਂ ਠੀਕ ਆ,
ਹੈਂ
ਬੜਾ ਕਹਿਣਾ ਵਾ ਵੀ ਏਦਾਂ ਠੀਕ, ਏਦਾਂ ਠੀਕ
ਏਦਾਂ ਠੀਕ ਆ।
ਨਹੀਂ ਤੁਸੀਂ ਦੋਵਾਂ ਭੈਣਾਂ ਦੇ ਨਾਂ ਹੀ ਤੁਹਾਡੇ ਕਰਾ ਦਿੰਨੇ ਆ, ਚਲੋ ਤੁਸੀਂ ਆਂਦੇ ਪੈਸੇ ਥੋੜੇ ਲੱਗਦੇ ਆ।
ਵਾ। ਹਾਂ, ਮੈਂ ਤੇ ਸ਼ਦੈਣ ਹੀ ਆ ਜਿਹੜੀ ਮੈਂ ਏਦਾਂ ਕਹਿ ਕੇ ਤੇ ਆਪ ਜੇ ਇਹਦੇ ਨਾਂ ਕਹਿ ਦੋ ਫਿਰ ਇਹਨੇ ਕਹਿਣਾ ਲਵਾ ਲੈ ਲਵਾ ਲੈ ਮੇਰੇ ਨਾਂ।
ਨਹੀਂ ਨਹੀਂ, ਤੁਸੀਂ ਲੜੋ ਨਾ, ਤੁਸੀਂ ਦੋਵੇਂ ਭੈਣਾਂ ਹੀ ਹੋ, ਤੁਹਾਡੇ ਦੋਵਾਂ ਦੇ ਨਾਂ ਮੈਂ ਮੁੰਡਿਆਂ ਨੂੰ ਆਖੂੰਗੀ ਤੁਹਾਡੇ ਦੋਵਾਂ ਦੇ ਨਾਂ ਅੱਧਾ ਅੱਧਾ ਕਰ ਦੇ।
ਹਾਂ।
ਹੈਂ ਠੀਕ ਆ ਏਦਾਂ?
ਹਾਂ ਠੀਕ ਆ ਫਿਰ, ਹਾਂ ਏਦਾਂ ਠੀਕ ਆ।
ਆਹੋ, ਤੇ ਤੁਸੀਂ ਨਾ ਜਿਹੜਾ ਉਹਨਾਂ ਮੁੰਡਿਆਂ ਨੂੰ ਵੀ ਨਾ ਤੁਸੀਂ ਕਰੋ ਵਿਚਾਰਿਆਂ ਨੂੰ, ਉਹਨਾਂ ਦੇ ਦਿਲ 'ਚ ਕੀਤਾ ਕੀ ਆਉਂਦੀ ਹੋਣੀ ਆ ਵੀ ਕੀਤਾ ਪੈਸੇ ਬਣਨੇ ਕਿ ਨਹੀਂ ਬਣਨੇ। ਤੇ ਚਲੋ ਕੋਈ ਨੀ, ਤੇ ਤੁਸੀਂ ਇਸ ਤਰ੍ਹਾਂ ਕਰ ਲਓ, ਭੈਣਾਂ ਭੈਣਾਂ ਸਲਾਹ ਕਰ ਲਓ ਤੇ ਤੁਸੀਂ ਚਲੋ ਉਹਨਾਂ ਨੂੰ ਦੇ ਦਿਓ ਗਹਿਣੇ, 6 ਮਹੀਨਿਆਂ ਦੀ ਤੇ ਗੱਲ ਵਾ ਸਾਰੀ।
ਹਾਂ ਨਹੀਂ ਚਲੋ ਠੀਕ ਆ, ਏਦਾਂ ਤਾਂ ਠੀਕ ਆ। ਹਾਂ ਆਹੋ, ਇਹ ਤੇ ਫਿਰ ਛੁੱਟ ਹੀ ਜਾਂਦੇ, ਕੋਈ ਗੱਲ ਨੀ।
ਆਹੋ, ਤੇ ਜੇ ਆਪਾਂ ਜਿਹੜੇ ਆਂਦੇ ਆ ਵੇਚ ਦੋ, ਵੇਚਿਆਂ ਤੇ ਪੁੱਤ ਮੁੜ ਕੇ ਫੇਰ ਅਣਗਹਿਲੀ ਹੋ ਜਾਂਦੀ, ਫਿਰ ਹੋਰ ਕੋਈ ਕੰਮ ਚੱਲ ਪੈਂਦਾ। ਹੈਂ ਆਖਣਾ ਆ ਨੀ ਆਹ ਬਣਾ ਲਓ ਤੇ ਸੋਨਾ ਤੇ ਚੱਲ ਗਿਆ ਘਰੋਂ।
ਹਾਂ ਆਹੋ, ਫਿਰ ਨਹੀਂ ਲੈ ਜਾਂਦੇ। ਹਾਂ
ਤੇ ਇਹ ਸੋਨਾ ਜਿਹੜਾ ਇਹ ਧੀਏ ਘਰ ਦੀ ਬੰਨ ਹੁੰਦਾ ਵਾ ਵੇਲੇ ਕੁ ਵੇਲੇ ਵਾਸਤੇ।
ਤੇ ਪਾ ਕੇ ਤੇ ਕੋਈ ਫਿਰਦਾ ਹੀ ਨਹੀਂ ਆ। ਇਹ ਤੇ ਨਿਆਣ ਮੱਤ ਵਾ, ਨਿੱਕੀ ਆ।
ਆਹ ਨਹੀਂ, ਚਲੋ ਕੋਈ ਗੱਲ ਨਹੀਂ, ਦੇ ਦੇਣਾ ਉਹਨੇ ਵੀ ਦੇ ਦੇਣਾ ਵਾ, ਹੁਣ ਉਹਦੇ ਨਾਂ ਹੋ ਜਾਣਾ, ਉਹਨੇ ਦੇ ਦੇਣਾ ਆਪੇ।
ਚੱਲ ਕੋਈ ਗੱਲ ਨਹੀਂ।
ਹਾਂ।
ਤੇ ਆਉਂਦੇ ਆ ਮੁੰਡੇ ਤੇ ਫੇਰ ਹੋਰ ਨਾ ਵਿਚਾਰੇ ਬਿਆਨਾ ਬੁਨਾ ਕਰ ਲੈਣ।
ਹਾਂ ਨਹੀਂ, ਕੋਈ ਗੱਲ ਨਹੀਂ।
ਜਿਹੜੇ ਆ ਮੈਂ ਨਹੀਂ ਉਹਨਾਂ ਕੋ ਆੜਤੀ ਕੋਲ, ਉਹ ਤੁਸੀਂ ਬਿਆਨਾ ਕਰ ਲਓ ਤੇ ਇਹ ਜਿਹੜਾ ਵਾ ਵਿੱਚ ਦਿਨ ਪਾ ਲਓ ਥੋੜੇ ਤੇ ਇਹ ਫਿਰ ਮੁੜ ਕੇ ਗਹਿਣੇ ਰੱਖ ਕੇ ਤੇ ਫੇਰ ਤੁਸੀਂ ਆਪਣੇ ਨਾਂ ਕਰਾ ਲਿਓ।
ਹਾਂਜੀ। ਹਾਂ ਚਲੋ ਠੀਕ ਆ ਫਿਰ।
ਹਾਂ, ਚੰਗਾ ਕਰੋ ਕੰਮ ਧੰਦਾ।
ਠੀਕ।
ਮੰਨ ਤੇ ਗਈਆਂ ਵਾ, ਮੁੰਡਾ ਵਿਚਾਰਾ ਆਂਦਾ ਸੀ ਮਨਾ, ਚਲੋ ਆਖਿਆ ਮੰਨ ਗਈਆਂ ਵਾ। ਮੁੰਡੇ ਵੀ ਨਾ ਕਾਲੇ ਪੈ ਜਾਂਦੇ ਆ ਤੇ ਫੇਰ ਕਾਲੇ ਪਿਆ ਨੀ।
ਸਕੂਲ ਜਾਇਆ ਕਰਨਾ ਨਹੀਂ, ਦੂਰ ਹੋਇਆ ਕਰਨਾ।
ਹਾਏ ਹਾਏ, ਇੰਨਾ ਖਲਾਰਾ ਪਾਤਾ ਸਮਝੀ, ਮੈਂ ਹੁਣੇ ਸਫਾਈ ਕਰਕੇ ਗਈ ਆ।
ਫਿਰ ਕਰ ਲੋ।
ਮੈਂ ਨਹੀਂ ਕਰਨੀ ਕੁਰਨੀ, ਕਰ ਇਹਨੂੰ ਚੁੱਕ ਸਾਰਾ ਸਮਾਨ, ਮੈਂ ਇੱਥੇ ਬੈਠੀ।
ਚੀਜ਼ੀ ਵੀ ਤਾਂ ਖਾਣੀ ਹੈ ਨਾ।
ਹੈਂ?
ਆਈ।
ਪੁੱਤ ਮੈਂ ਨਹੀਂ ਕਰਨੀ, ਤੁਸੀਂ ਕਰੋ। ਹੋਰ ਕੀ ਕੀ ਲਿਆਂਦਾ? ਇੰਨਾ ਕੋ ਖਾ ਵੀ ਲਿਆ ਵੀ ਕਿਤੇ ਆਵਾਜ਼ ਹੀ ਮਾਰ ਲੈਂਦਾ ਬੰਦਾ।
ਆ ਤਾਂ ਰਾਤ ਭੁਜੀਆ ਲੈ ਕੇ ਆਈ ਮਿਰਚ ਵਾਲਾ ਸਾਡੇ ਕੋਲ।
ਨਹੀਂ, ਇਹ ਨਹੀਂ ਮੈਂ ਖਾਣਾ, ਹੋਰ ਫੜਾ ਹੋਰ ਹੀ।
ਮੰਮਾ, ਆ ਖਾ ਮੇਰੀ, ਆ ਗੁਰਵਰ ਦੀ ਤੇ ਆ ਉਹਦੇ ਦੀ।
ਤੇ ਇੱਕ ਪੈਕਟ ਹੋਰ ਲੈ ਆਉਂਦੇ, 10 ਰੁਪਈਏ ਨਾਲ ਫਰਕ ਤੇ ਪੈਣਾ ਨਹੀਂ ਤੇ ਮੈਂ ਵੀ ਖਾ ਲੈਂਦੀ।
ਸੌ ਰੁਪਏ ਖਤਮ ਹੋ ਗਿਆ ਸੀਗਾ।
ਨਹੀਂ ਮੇਰਾ ਪੁੱਤ ਸਫਾਈ ਕਰਨ ਚੱਲਾ ਨਹੀਂ ਕਿਤੇ ਸੋਹਣਾ।
ਇਹ
ਲੈ ਫੜਾਓ ਮੈਨੂੰ, ਹੋਰ ਕੀ ਲਿਆਂਦਾ? ਵਾਓ, ਚੰਗਾ ਆ ਲਿਆਂਦੀਆਂ ਇਹਨਾਂ। ਬੱਬਾ ਕਹਿੰਦੇ ਖਾਣ ਨਾਲ ਮੂੰਹ ਵੀ ਪਤਲਾ ਹੁੰਦਾ ਵਾ।
ਮੈਂ ਤੇ ਉਹ ਫਲਾਉਣੀ ਹੁੰਨੀ ਬਬਲ।
ਬਬਲ ਅਸੀਂ ਵੀ ਫਲਾਉਂਦੇ ਨਹੀਂ, ਪਰ ਹੁਣ ਤੇ ਐਕਸਰਸਾਈਜ਼ ਕਰੀਏ।
ਇੱਕ ਹੋਰ ਮੈਂ ਖਾਣੀ, ਦੋ ਨਾ ਬਬਲ ਬਣਦਾ ਖਾਣੀ।
ਛੱਡਿਆ ਕੀ ਖਾਣ ਜੋਗਾ ਤੁਸੀਂ?
ਇਹ ਵੀ ਸਫਾਈ ਕਰਦਾ ਰਹਿੰਦਾ, ਇਹ ਨਹੀਂ ਕਿ ਮੈਂ ਗੰਦ ਪਾਵਾਂ।
ਆਹੋ, ਖਲਾਰਾ ਪਾ ਲਓ ਤੁਸੀਂ ਪਹਿਲਾਂ।
ਮੰਮਾ।
ਅੱਜ ਮੈਂ ਸਾਰਾ ਦਿਨ ਮੂੰਹ ਚ ਪਾ ਕੇ ਰੱਖਣੀ ਤੇ ਵੇਖੀ ਪਤਾ।
ਮੰਮਾ, ਪਿਆਸ ਲੱਗਣੀ, ਮੈਂ ਚੱਲੀ ਆ ਪਾਣੀ।
ਮੇਰੇ ਤਾਂ ਅੱਜ ਗੁੱਟ ਨੂੰ ਪਤਾ ਨਹੀਂ ਕੀ ਹੋਇਆ, ਕਿਉਂ ਪੀੜ ਹੋਈ ਜਾਣ ਡਈ ਆ।
ਹੈ ਕੀ ਗੱਲ ਹੋਈ?
ਪਤਾ ਨਹੀਂ ਕੀ ਹੋਇਆ, ਜਾਂ ਤੂੰ ਧਾਰ ਹੀ ਕੱਢ ਲਿਆ। ਬੜੀ ਮੇਰੇ ਗੁੱਟ ਨੂੰ ਪੀੜ ਹੋਣ ਡਈ ਆ, ਪਤਾ ਨਹੀਂ ਕੀ ਮਨਪ੍ਰੀਤ ਹੋ ਗਿਆ ਈ।
ਮੰਮੀ, ਅੱਜ ਦਿਨ ਹੀ ਏਦਾਂ ਦਾ ਵਾ। ਮੇਰੇ ਤੇ ਆਪ ਹੀ ਬੜੀ ਦਾੜ ਪੀੜ ਹੋਣ ਡਈ ਆ, ਜਾਵੇ ਕਿੰਨਾ ਮੋਟਾ ਆ, ਹੱਥ ਲਾ ਕੇ ਵੇਖੀਏ ਤੇ।
ਕੋਈ ਆਹੇ ਤੂੰ ਆ ਤੇ ਬੜਾ ਸੁੱਜਾ ਵਾ ਤੇ ਤੂੰ ਦਵਾਈ ਦੂਈ ਲੈ ਆਉਣੀ ਓ।
ਮੰਮੀ ਕੀ ਲਿਆਉਣਾ, ਮੈਂ ਤੇ ਕਿਹਾ ਚੱਲ ਜਰ ਜੁਰੀ ਲੈਣੀ ਆ।
ਜਰਿਆ ਫਿਰ ਜ਼ਿਆਦਾ ਹੋ ਜੂ, ਰੇਸ਼ਾ ਪੈ ਜਾਂਦਾ ਹੁੰਦਾ ਵਿੱਚ।
ਤੇ ਮੰਮੀ ਏਦਾਂ ਕਰ, ਤੁਹਾਨੂੰ ਵੀ ਪਤਾ ਵਾ ਮੇਰੇ ਕੋ ਤੇ ਗਾਈ ਉਟਕ ਜਾਣੀ ਆ, ਮੇਰੇ ਕੋ ਕਿਹੜੀ ਸਪੀਡ ਨਾਲ ਧਾਰ ਕੱਢੀ ਜਾਂਦੀ ਆ। ਤੇ ਦੀਦੀ ਨੂੰ ਕਹਿ ਦੇ ਧਾਰ ਕੱਢ ਦੂਗੀ।
ਮੇਰੇ ਕੋ ਵੀ ਇੱਕ ਹੱਥ ਨਾਲ ਤੇ ਉਹਨੇ ਉਟਕ ਜਾਣਾ ਵਾ। ਉਸ ਤਰ੍ਹਾਂ ਤਾਂ ਮੈਂ ਹੀ ਕੱਢ ਲੈਣੀ ਆ, ਮੈਂ ਤਾਂ ਤੁਹਾਨੂੰ ਕਦੀ ਆਖਿਆ ਹੀ ਨਹੀਂ ਏਡਾ।
ਮੰਮੀ ਵੇਖ ਲੈ, ਮੈਂ ਬਾਕੀ ਸਾਰੇ ਕੰਮ ਸਿੱਖ ਲਏ, ਇੱਕ ਸਿਰਫ ਆਹ ਧਾਰ ਹੀ ਨਹੀਂ ਸਿੱਖੀ।
ਇਹ ਵੀ ਪੁੱਤ ਨੂੰ ਸਿੱਖਣੀ ਪੈਣੀ ਆ। ਕਿਤੇ ਅਸੀਂ ਵੇਲੇ ਇੱਕ ਵੇਲੇ ਗਈਆਂ ਹੋਏ ਕੋਈ ਗੱਲਬਾਤ ਹੋ ਜਾਂਦੀ ਆ ਤੇ ਉਹ ਫਿਰ ਧਾਰ ਦੁੱਧ ਤੇ ਚਾਹੀਦਾ ਹੀ ਆ ਨਾ ਘਰ ਵਿੱਚ।
ਤੇ ਮੰਮੀ ਕੀ ਹਾਏ ਹਾਏ ਵਾਹਿਗੁਰੂ ਵਾਹਿਗੁਰੂ ਬੋਲੋ, ਕਾਹਤੋਂ ਗੱਲ ਹੋਣੀ ਕੋਈ? ਕੋਈ ਨਹੀਂ, ਮੈਂ ਸਿੱਖ ਲੂੰਗੀ ਬਾਅਦ ਚ। ਹੁਣ ਦੀਦੀ ਨੂੰ ਕਹਿ ਦੇ ਜਾ ਕੇ ਤੇ ਉਹ ਫਿਰ ਕੱਢ ਦਿੰਦੀ ਆ ਧਾਰ। ਚੰਗਾ ਮੇਰੇ ਆ ਨਾ ਨਾ ਕਿਤੇ ਆ ਵੇਖ ਕਿੱਦਾਂ ਫੁੱਲੀ ਆ ਦਾੜ।
ਆਹੋ ਹੈ ਤੇ ਮੈਨੂੰ ਵੀ ਦਿਸਣ ਡਈ ਆ।
ਹੂੰ
ਤੇ ਤੂੰ ਦਵਾਈ ਅਜੇ ਵੀ ਦਵਾਈ ਲਾਇਆ ਮੰਨੇ ਦੇ ਨਾਲ ਜਾ ਕੇ।
ਲੈਣੀ ਆ, ਉਹ ਤੁਹਾਨੂੰ ਪਤਾ ਵਾ ਜੇ ਮੈਂ ਦਾੜ ਪੀੜ ਵਾਲੀ ਦਵਾਈ ਖਾਧੀ ਨਾ, ਉਹਨੇ ਮੇਰੇ ਦਿਮਾਗੇ ਚੜਨਾ ਹੀ, ਉਹ ਗਰਮ ਕਿੰਨੀ ਹੁੰਦੀ, ਖੁਸ਼ਕ ਹੁੰਦੀ ਆ। ਤੇ ਜੇ ਮੈਂ ਏਦਾਂ ਦਾ ਕਰਕੇ ਨੀਵਾਂ ਸਿਰ ਕੀਤਾ ਤੇ ਮੈਨੂੰ ਡੋਲ ਬੜੀ ਪੈਣੀ ਆ।
ਹੈ ਤੇ ਠੀਕ ਵਾ ਤੇ ਮੰਨਣ ਚ ਆਉਂਦੀ ਆ ਗੱਲ ਤੇ ਪਰ ਫੇਰ ਤੂੰ ਕੋਈ ਦਵਾਈ ਦੂਈ ਉਹ ਘਰੋਂ ਹੈਗੀ ਤੇ ਕੋਈ ਲਾ ਲੂ ਲੈ ਦਾੜ ਦੇ ਵਿੱਚ।
ਹੂੰ ਮੈਂ ਕਰਦੀ ਉਹਦੀ ਕਨੇਰ ਦੀ ਦਾਤਨ ਕਰ ਲੈਣੀ ਆ ਨਾ।
ਉਹ ਨਿੰਮ ਦੀ ਵੀ ਦਾਤਣ ਕਰੀਏ ਤੇ ਫੇਰ ਵੀ ਹਟ ਜਾਂਦੀ ਹੁੰਦੀ ਆ।
ਆਹੋ ਚੱਲ ਵੇਖ ਲੈਣੀ।
ਦੱਸ ਹੁਣ ਉਹਦੇ ਵੱਲ ਜਾਵਾਂ,
ਹੂੰ ਆਹੋ ਉਹਨੂੰ ਕਹਿ ਲਓ ਫਿਰ। ਮੈਂ ਤੇ ਆਹ ਵੇਖ ਲਓ ਪੀੜ ਹੁੰਦਿਆਂ ਹੁੰਦਿਆਂ ਵੀ ਮੈਂ ਨਿਆਣਿਆਂ ਦੇ ਆਹ ਮੈਗੀ ਮੂਗੀ ਬਣਾ ਕੇ ਦੇਣੀ ਉਹਨਾਂ ਨੂੰ ਹਜੇ।
ਪਤਾ ਨੀ ਉਹ ਕੀ ਕਰਨ ਡਈ ਆ।
ਮੇਰੀ ਕਿਹੜੀ ਦਾੜ ਪੀੜ ਹੁੰਦੀ, ਮੈਂ ਤੇ ਉੱਥੇ ਬਬਲ ਗਮ ਫਸਾਈ ਸੀਗੀ। ਵਾਹ ਵਧੀਆ ਹੋ ਗਿਆ, ਆਹ ਬੜੇ ਕੰਮ ਆਈ ਆ। ਨਿਆਣਿਆਂ ਨੂੰ ਕਹਿਣਾ ਰੋਜ਼ ਹੀ ਲਿਆ ਛੱਡਿਆ ਕਰੋ। ਵੇਖਦੀ ਭਲਾ ਵੱਡੀ ਕੀ ਕਰਦੀ ਹੁਣ, ਆਪੇ ਧਾਰ ਕੱਢ ਕੇ ਲਿਆਊਗੀ। ਉਹ ਕਿਹੜਾ ਮੇਰੇ ਹਿੱਸੇ ਕੰਮ ਆ ਕੋਈ, ਐਵੇਂ ਵਾਧੂ ਕਰਦੇ ਰਹੋ ਨਾ ਕੋਈ ਹੁੰਦਾ ਨਹੀਂ।
ਮੰਨੇ ਦਾ ਫੋਨ ਆ ਗਿਆ ਜੀ। ਹੈਲੋ।
ਹੈਲੋ।
ਹਾਂ।
ਮੈਂ ਕਿੰਨਾ ਟਾਈਮ ਲੱਗਣਾ? ਮੈਂ ਉਡੀਕਣ ਡਿਆ ਇੱਥੇ।
ਬਸ ਮੈਂ ਕਹਿੰਦਾ ਵਾਂ ਤੇਰੀ ਭਾਬੀ ਨੂੰ ਲੈ ਕੇ ਆਉਣਾ, ਫਿਰ ਮੈਂ ਲੈ ਕੇ ਆਉਣਾ ਮੈਂ।
ਹਾਂ।
ਉਹ ਕਿਤੇ ਕੰਮ ਧੰਦਾ ਕਰਨ ਡਈ ਕੋਈ।
ਨਹੀਂ, ਮੈਂ ਇੱਥੇ ਵੇਟ ਕਰਨ ਡਿਆ, ਮੈਂ ਉਡੀਕਣ ਡਿਆ। ਸੋਨੇ ਵਾਲੇ ਨੇ ਗੱਲ ਗੁੱਲ ਕੀਤੀ ਇਹਨਾਂ ਨਾਲ?
ਨਹੀਂ ਆ ਜਾਣਾ ਤੇਥੋਂ, ਅੱਧੇ ਘੰਟੇ ਤੱਕ ਮੈਂ ਪਹੁੰਚ ਜਾਣਾ।
ਆਹੋ, ਉਹਨਾਂ ਨਾਲ ਫਿਰ ਗੱਲ ਗੁੱਲ ਕਰ ਲਈ ਨਾ ਵਿਆਜ ਵੂਜ ਬਾਰੇ, ਤੇ ਮੈਂ ਛੇਤੀ ਲੈ ਕੇ ਆ ਜਾਂਦੇ।
ਉਹਦਾ ਤੂੰ ਪੁੱਛਿਆ ਵਾ ਕਿੰਨੇ ਕੁ ਮਤਲਬ ਕਿੰਨੇ ਕੀ ਕਹਿੰਦੇ ਆ ਉਹ?
ਆਹੋ, ਕੋਈ ਨਹੀਂ, ਜਾਇਜ਼ ਹੀ ਕਰਾਂਗੇ, ਕੋਈ ਨਹੀਂ।
ਹਾਂ।
ਕਹਿੰਦੇ ਜਦੋਂ ਪੈਸੇ ਛੁਡਾ ਵੀ ਦਿਓ।
ਅੱਛਾ।
ਆਹੋ।
ਵਿਆਜ ਵੱਧ ਤੇ ਨਹੀਂ ਲਾਉਂਦੇ?
ਨਹੀਂ ਨਹੀਂ, ਵਿਆਜ ਸਹੀ ਹੈ।
ਅੱਛਾ।
ਵਾਕਫ ਬੰਦਾ ਨਿਕਲਿਆ ਆਪਣਾ।
ਠੀਕ ਠੀਕ ਆ।
ਹੂੰ। ਤਾਂ ਮੈਂ ਫਿਰ ਉਡੀਕਣੇ, ਆ ਜਾਓ ਛੇਤੀ।
ਹਾਂ ਚੱਲ ਆਉਣਾ ਮੈਂ ਕਹਿ। ਗੋਪੀ।
ਹਾਂਜੀ।
ਲਿਆ ਫੇਰ ਸੋਨਾ ਦੇ, ਉਡੀਕਣ ਡਿਆ ਮੰਨਾ ਫੇਰ ਟਵਾਲ। ਉਹਨੇ ਕੀਤੀ ਸੁਨਿਆਰੇ ਕਿਸੇ ਨਾਲ ਗੱਲ।
ਅੱਛਾ, ਲਿਆ ਦਿੰਦੀ।
ਲਿਆ ਛੇਤੀ ਫੇਰ ਚੱਲੀਏ।
ਜੋਦੇ।
ਹਾਂ।
ਗੋਪੀ ਕਿੱਥੇ ਗਈ ਆ?
ਗੋਪੀ ਆ ਡਈ ਪੇਟੀ ਚੋਂ ਸੋਨਾ ਕੱਢਣ ਡਈ।
ਮੈਂ ਤੇ ਧਾਰ ਵੱਲੋਂ ਆਖਣ ਆਈ ਸੀਗੀ।
ਹਾਂ, ਧਾਰ ਕੱਢੀ ਨੀ ਅਜੇ?
ਨਾ, ਮੈਂ ਉਹਨੂੰ ਆਖਿਆ ਤਾਂ ਉਹ ਆਂਦੇ ਮੇਰੀ ਦਾੜ ਪੀੜ ਹੁੰਦੀ ਆ ਤੇ ਮੇਰੇ ਗੁੱਟ ਨੂੰ ਪੀੜ ਹੋਣ ਡਈ ਆ, ਨਹੀਂ ਤੇ ਮੈਂ ਆਪ ਕੱਢ ਲੈਣੀ ਸੀ।
ਤੇ ਧਾਰ ਦਾੜ ਨਾ ਕੱਢਣੀ।
ਵਾਂਢੇ ਮੈਂ ਕਾਹਦੀ ਚਲ ਗਈ, ਅੱਗੇ ਉਹਨਾਂ ਕਾਈ ਚੱਠੀ ਪੈਰੀ ਕਰ ਦਿੱਤੀ ਆ।
ਪਤਾ ਨੀ ਕੀ ਪਖੰਡ ਕਰਦੀਆਂ ਇਹ, 10 ਵੱਜ ਗਏ ਉਤੋਂ।
ਉੱਥੋਂ 10 ਵੱਜ ਗਏ ਆ, ਮੈਂ ਉਹ ਆਖਣੀ ਵੀ ਚੱਲ ਜੇ ਘੁੱਟ ਦਿੰਦੀ ਆ ਤੇ ਚੋਲੋ ਤੁਸੀਂ ਉਹਨੂੰ।
ਚੱਲ ਕਹਿ ਦਿੰਦੇ ਆ ਉਹਨੂੰ ਗੋਪੀ ਨੂੰ ਆ ਚੱਲੀਏ। ਓਏ ਆ ਜਾ ਹੁਣ।
ਮੈਨੂੰ ਚੰਗਾ ਸੁਨਾ ਦੇਣ ਤੇ ਰੱਖਿਆ ਜੇ ਉਹਦੇ ਵੱਲ ਜਾਂਦੀ ਆ ਤੇ ਇੱਧਰ।
ਹੁਣ ਕੱਢ ਕੇ ਹੀ ਲਿਆਉਣਾ ਸੀਗਾ। ਆ ਲਓ।
ਇਹਨੂੰ ਲਿਫਾਫੇ 'ਚ ਪਾ ਕੇ ਲਿਆ ਕੇ ਇੰਨੇ ਡੱਬੇ ਕਰਨੇ ਮੈਂ।
ਚੱਲ ਲਿਫਾਫੇ 'ਚ ਹੀ ਪਾ ਦਿੰਦੀ ਹਾਂ।
ਆਹੋ, ਲਿਫਾਫੇ 'ਚ ਪਾ ਕੇ ਲਿਆ ਇਹਨੂੰ। ਇਹ ਸਾਰਾ ਹੀ ਹੈ ਸੋਨਾ?
ਹਾਂ, ਸਾਰਾ ਹੀ ਆ।
ਅੱਛਾ।
ਸਾਰਾ ਤੇ ਉਹਦੇ ਦੂਜਾ ਜਿਹੜਾ ਗਲ 'ਚ ਪਿਆ ਉਹ ਨੀ ਮੈਂ ਲਵਾਇਆ, ਉਹ ਆਪੇ ਲਵਾ ਲਓ। ਮੰਮੀ ਤੁਸੀਂ ਲਵਾ ਲਿਓ।
ਮੈਨੂੰ ਚੰਗਾ ਤੁਸੀਂ ਸੁਨਾ ਦੇਣ ਨੂੰ ਰੱਖਿਆ ਈ ਓ। ਜੇ ਮੈਂ ਉੱਧਰ ਜਾਂਦੀ ਆ ਤਾਂ ਉਹ ਆਂਦੀ ਆ ਵੀ ਮੇਰੀ ਦਾੜ ਪੀੜ ਹੋਣ ਡਈ ਆ, ਤੇ ਪੁੱਤ ਅੱਧਾ ਦਿਨ ਆ ਗਿਆ ਵਾ ਤੇ ਤੁਸੀਂ ਧਾਰ ਹੀ ਕੱਢ ਲਓ, 10 ਵੱਜ ਗਏ ਉੱਤੋਂ।
ਆ ਤੇ ਜਦੋਂ ਦਾੜ ਪੀੜ ਤੂੰ ਧਾਰ ਕੱਢ ਲੈਂਦੀ ਉਹਦੀ।
ਮੇਰੇ ਗੁੱਟ ਨੂੰ ਪੀੜ ਹੁੰਦੀ ਨਹੀਂ ਤੇ ਮੈਂ ਤੇ ਆਪ ਕੱਢ ਲੈਣੀ ਸੀਗੀ।
ਕੱਢ ਲਿਆਉਣੀ ਆ ਤੇ ਤੁਸੀਂ ਉਹ ਦੂਜਾ ਸੋਨਾ ਤੇ ਲਵਾ ਲਓ ਉੱਤੋਂ ਫਿਰ।
ਸੋਨਾ ਹੁਣ ਤੁਸੀਂ ਮੈਨੂੰ ਸੁਣਾ ਤੇ ਮੈਂ ਤਾਂ ਤੁਹਾਨੂੰ ਆਖਿਆ ਵੀ ਤੁਸੀਂ ਦੇ ਦਿਓ ਜਾਇਦਾਦ ਪੁੱਤ ਤੁਹਾਡੀ ਬਣਨੀ ਆ।
ਨਹੀਂ, ਬਾਕੀ ਤੇ ਮੈਂ ਉਹ ਜਿਹੜਾ ਪਿਆ ਸੀ ਉਹ ਤੇ ਫਿਰ ਲੈ ਆਂਦਾ, ਉਹ ਇਹਦੇ ਵਿੱਚ ਹੀ ਉਹਦਾ ਵਾ, ਤੇ ਪਰ ਜਿਹੜਾ ਹੁਣ ਉਹਨੇ ਗਲ 'ਚ ਪਾਇਆ ਉਹ ਹੁਣ ਕੌਣ ਲਵਾਵੇ? ਮੇਰੇ ਨਾਲ ਤਾਂ ਉਹਨੇ ਝੱਟ ਲੜ ਪੈਣਾ ਵਾ।
ਚੱਲ ਕੋਈ ਨੀ, ਮੁੰਡੇ ਆਖ ਦਿੰਦੇ ਆ।
ਤੇ ਮੈਂ ਕਹਿ ਦਿੰਦਾ ਮੈਂ ਲਵਾ ਲਿਆ ਉਹਨਾਂ ਨੂੰ, ਲੈ ਕਹਿ ਦਿੰਦਾ ਉਹਨੂੰ।
ਚਲ ਜੇ ਲਵਾ ਲੋਗੇ ਨਾ, ਮੈਂ ਤਾਂ ਰੋਜ਼ ਕੱਢ ਲਿਆ ਕਰੂੰਗੀ। ਉਹਨੇ ਨੀ ਲਾ ਕੇ ਦੇਣਾ ਹੈਗਾ, ਮੈਨੂੰ ਉਹਦਾ ਪਤਾ ਵਾ।
ਕੋਈ ਨੀ, ਮੈਂ ਕਢਾ ਮੈਂ ਲਵਾ ਲੈਂਦਾ ਉਹਨੂੰ, ਕਹਿ ਦਿੰਦਾ ਮੈਂ।
ਦਊਗੀ ਦਊਗੀ, ਕਿਉਂ ਨਾ।
ਆਹ।
ਉਹ ਤੇ ਗਲ 'ਚ ਪਾ ਕੇ ਤੇ ਤੁਰੀ ਫਿਰਦੀ, ਜਦੋਂ ਹੁਣ ਉਹਨੂੰ ਕੱਲ ਦਾ ਕਿਹਾ ਸੀਗਾ ਤੇ ਉਹ ਦੂਜਾ ਲਾ ਕੇ ਤੇ ਫੜਾ ਦਿੰਦੀ, ਉਹਨੇ ਫੜਾਇਆ ਹੀ ਨਹੀਂਗਾ।
ਉਹ ਚੱਲ ਦੇ ਦਿੰਦੀ ਆ, ਕੋਈ ਗੱਲ ਨਹੀਂ, ਮੰਗ ਲੈਂਦਾ ਮੈਂ।
ਤੂੰ ਧਾਰ ਕੱਢ ਲਾ ਪੁੱਤ, ਮੇਰੇ ਤਾਂ ਗੁੱਟ ਨੂੰ ਪੀੜ ਹੁੰਦੀ ਨੀ ਤੇ ਮੈਂ ਆਪ ਕੱਢ ਲੈਣੀ।
ਆਹ। ਜਾਂ ਤੂੰ ਪਾ ਲਿਫਾਫੇ 'ਚ ਨੂੰ ਪਾ, ਮੈਂ ਉਹਨਾਂ ਕੋਲ ਮੰਗ ਲਿਆਉਂਦਾ।
ਚੱਲ ਮੈਂ ਲਿਫਾਫੇ 'ਚ ਪਾ ਦਿੰਦੀ ਆ ਤੇ
ਆਹ। ਪਾ ਕੇ ਦੇ।
ਕੱਢ ਲਿਆਉਣੀ ਮੰਮੀ ਧਾਰ ਮੈਂ।
ਚੰਗਾ।
ਹਾਏ ਹਾਏ, ਅਮਰੀਕਾ ਨੂੰ ਨੁਕਸਾਨ ਪਹੁੰਚਾਉਣ ਵਾਲੇ ਦੇਸ਼ਾਂ ਤੇ ਟੈਕਸ ਲਗਾਵੇਗਾ ਟਰੰਪ। ਇਹਨੇ ਪਤਾ ਨਹੀਂ ਕੀ ਕਰ ਦੇਣਾ ਈ।
ਮਨਪ੍ਰੀਤ,
ਹਾਂਜੀ ਭਾਜੀ।
ਬਾਕੀ ਤਾਂ ਤੂੰ ਸੋਨਾ ਜਿਆਦਾ ਦੇਤਾ, ਸਾਡਾ ਗਲ ਚ ਪਿਆ ਇਹ ਵੀ ਦੇ ਦੇ ਹੁਣ।
ਇਹ ਵੀ ਭਾਜੀ?
ਆਹ ਇਹ ਵੀ ਦੇ ਦੇ ਕਿ ਹੁਣ ਹੋਰ ਚਾਰ ਪੈਸੇ ਆ ਜਾਣ।
ਤੇ ਇਹਦਾ ਕੀ ਮਿਲਣਾ ਜੇ ਤੁਹਾਨੂੰ? ਇਹਦਾ ਕੱਖ ਵੀ ਨਹੀਂ ਮਿਲਣਾ।
ਕਿਉਂ, ਇਹ ਵੀ ਸੋਨਾ ਹੀ ਆ।
ਹੈਗਾ ਤੇ ਸੋਨਾ ਹੀ ਆ ਓਦਾਂ।
ਹੂੰ।
ਮੈਂ ਕੀ ਕਹਿਣ ਡਈ, ਮੈਂ ਸਾਰਾ ਜੇ ਸੋਨਾ ਗਹਿਣੇ ਪਾਤਾ ਤੇ ਜੇ ਕਿਤੇ ਆਪਾਂ ਨੂੰ ਵਿਆਹ ਸ਼ਾਦੀ ਆ ਗਿਆ ਹਨਾ, ਤੇ ਇਹ ਕਦੀ ਮੈਂ ਪਾ ਦਿਆ ਕਰੂੰ।
ਹੂੰ। ਹੂੰ।
ਤੇ
ਉਹਦਾ ਵਿਆਹ ਹੋਣਾ ਤਾਂ ਨਹੀਂ ਕਿਸੇ ਰਿਸ਼ਤੇਦਾਰ ਦਾ ਵੀ ਹੁਣ।
ਅਜੇ ਕੀ ਪਤਾ ਕਦੋਂ ਛਡਾਉਣਾ ਜੇ।
ਛਡਾ ਦੇਣਾ ਤੁਹਾਨੂੰ 6 ਮਹੀਨੇ ਛਡਾ ਦੇਣਾ ਤੁਹਾਨੂੰ ਕਿਹਾ।
ਹਾਏ ਤੇ 6 ਮਹੀਨਿਆਂ ਚ ਤੇ ਕਈ 10 ਵਿਆਹ ਆ ਸਕਦੇ ਆ।
ਹੂੰ।
ਉਹ ਕਿਹੜਾ ਪਤਾ ਲੱਗਣਾ ਵਾ ਵੀ ਅਸੀਂ ਕਿਹੜੇ ਰੱਖਣੇ ਆ, ਕਾਰਡ ਹੀ ਆਉਣੇ ਸਾਡੇ ਘਰ।
ਮੈਂ ਨਾ ਦੇ ਦਿੰਦੀ ਚੰਗਾ ਹੀ ਸਗੋਂ, ਹੋਰ ਤਾਂ ਪੈਸੇ ਬਣ ਜਾਂਦੇ।
ਮੈਂ ਕੀ ਕਹਿਣ ਡਈ ਆ ਵੀ ਇਹ ਰਹਿਣ ਦੋ, ਅਸੀਂ ਵੰਡ ਵਰਤ ਕੇ ਪਾ ਲਿਆ ਕਰਨਾ ਵਾ।
ਅੱਛਾ।
ਤੇ ਅੱਜ ਕੱਲ ਤੇ ਰਿਵਾਜ ਹੀ ਹੋ ਗਿਆ ਸੋਨਾ ਜਿਹਾ ਪਾਉਣ ਦਾ, ਪਹਿਲਾਂ ਵਿੱਚੋਂ ਜੋ ਹਟ ਗਿਆ ਸੀਗਾ ਤੇ ਹੁਣ ਫੇਰ ਚੱਲ ਗਿਆ ਜੇ ਰਿਵਾਜ।
ਹੂੰ। ਅੱਛਾ।
ਆਹੋ, ਤੇ ਫਿਰ ਲੋਕਾਂ ਨੇ ਕਹਿਣਾ ਵੀ ਲੈ ਐਡੇ ਵੱਡੇ ਘਰੋਂ ਆਈਆਂ ਤੇ ਸੋਨਾ ਵੀ ਨਹੀਂ ਪਾਇਆ ਇਹਨਾਂ ਨੇ।
ਗੱਲ ਤਾਂ ਤੇਰੀ ਵੀ ਸਹੀ ਆ ਫਿਰ।
ਹਨਾ?
ਹੂੰ।
ਮੈਂ ਤੇ ਕਹਿੰਨੀ ਇੱਕ ਅੱਧਾ ਕੜਾ ਕੁੜਾ ਤੁਸੀਂ ਵੀ ਭਰਾ ਆਪਣਾ ਰੱਖ ਲਿਓ।
ਚਲੋ।
ਛੁੱਟਣ ਦਾ ਕੀ ਪਤਾ ਹੁੰਦਾ ਕਦੋਂ ਛੁੱਟਣਾ।
ਨਹੀਂ, ਛੁਡਾ ਤੇ ਲੈਣਾ ਹੀ ਆ, ਚੱਲ ਕੋਈ ਨਾ। ਹਾਂ,
ਨਾਲੇ ਪਲਾਟ ਵਿੱਚ ਕਿਹੜੀ ਕੋਈ ਫਸਲ ਉੱਗਣੀ ਆ ਵੀ ਜਿਹੜੀ ਉਹ ਵੱਢ ਕੇ ਤੇ ਵੱਟਾਂ ਕਰ ਲੈਣੀ, ਕੀ ਪਤਾ ਕਦੋਂ ਵੇਚਣਾ ਕਦੋਂ ਨਹੀਂ। ਨਾਲੇ ਜਦੋਂ ਜਾਇਦਾਦ ਬਣਾਉਣੀ ਫਿਰ ਵੇਚਣੀ ਥੋੜਾ ਵਾ।
ਨਹੀਂ ਨਹੀਂ, ਵੇਚਣਾ ਥੋੜੀ ਪਲਾਟ।
ਆਹੋ।
ਚੱਲ ਠੀਕ ਆ ਫਿਰ।
ਤੁਸੀਂ ਗੌਰ ਕਰਿਓ ਗੱਲ ਮੇਰੀ, ਏਦਾਂ ਸਿਆਣੀ ਜੇ।
ਆਹੋ, ਉਹ ਤਾਂ ਸਿਆਣੀ ਆ ਤੂੰ ਬੜੀ।
ਵੇਖਿਆ ਭਾਜੀ ਝੱਟ ਮੇਰੀ ਗੱਲ ਮੰਨ ਗਏ। ਭਾਜੀ ਨੂੰ ਪਤਾ ਵਾ ਵੀ ਮੈਂ ਸਿਆਣੀ ਆ ਤੇ ਗੱਲਾਂ ਵੀ ਸਿਆਣੀਆਂ ਕਰਦੀ ਆ। ਇੱਕ ਸਾਡੀ ਨੂੰ ਹੀ ਨਹੀਂ ਪਤਾ ਵੀ ਮੈਂ ਸਿਆਣੀ ਆ। ਇਹ ਮੇਰੇ ਨਾਲ ਜੰਮ ਕੇ ਅਜੇ ਤੱਕ ਇਹਨੂੰ ਮੇਰੇ ਗੁਣ ਨਹੀਂ ਪਤਾ ਹੈਗੇ। ਇਹਨੂੰ ਚੰਗਾ ਮੈਂ ਇੱਥੇ ਜੰਮ ਜਾਂਦੀ ਤੇ ਚੰਗੀ ਸੀ।
ਲਿਆ ਜਿਹੜੇ ਲਿਆਂਦਾ ਵਿੱਚ ਪਾ ਲਾਂ ਮੈਂ।
ਉਹ ਨਹੀਂ, ਉਹਨੇ ਨਹੀਂ ਦਿੱਤਾ ਹੈਗਾ। ਉਹ ਕਹਿੰਦੀ ਆ ਵੀ ਮੈਂ ਤੇ ਵੀ ਇਹ ਕਰਕੇ ਨਹੀਂ ਦਿੱਤਾ, ਮੈਂ ਰੱਖ ਲਿਆ ਵਾ ਤੇ ਜਦੋਂ ਕੋਈ ਵਿਆਹ ਸ਼ਾਦੀ ਹੋਊ ਮੈਂ ਤੇ ਦੀਦੀ ਆ ਵੰਡ ਵਰਤ ਕੇ ਪਾ ਲਿਆ ਕਰਾਂਗੀਆਂ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿੰਨਾ ਬਿੱਲੀ ਦੇ ਗਲ ਟੱਲੀ ਪਾਉਣੀ ਔਖੀ ਆ ਨਾ, ਓਨੀ ਇਹਦੇ ਗਲੋਂ ਸੋਨਾ ਲਵਾਉਣਾ ਔਖਾ ਵਾ। ਉਹਦੇ ਚਲਾਕੀ ਖੇਡ ਗਈ ਆ।
ਉਹ ਕਹਿੰਦੀ ਇੱਕ ਕੜਾ ਵੀ ਕੱਢ ਲਓ ਵਿੱਚੋਂ, ਤੁਸੀਂ ਪਾ ਪੂ ਕੇ ਚੱਲ ਜਿਆ ਕਰੋ ਇਹ।
ਲੈ, ਵਿੱਚੋਂ ਕੜਾ ਨਿਕਲ ਗਿਆ, ਉਹਨੇ ਵੀ ਗਲੋਂ ਲਾਹ ਕੇ ਨਹੀਂ ਦਿੱਤਾ ਹੈਗਾ ਤੇ ਪੈਸੇ ਕਿੱਥੋਂ ਫਿਰ ਪੂਰੇ ਕਰਨੇ ਆ?
ਗੱਲ ਤੇ ਤੇਰੀ ਇਹ ਵੀ ਸਹੀ ਆ ਫਿਰ।
ਉਹਦੀ ਗੱਲ ਮੰਨ ਕੇ ਤੇ ਆ ਗਏ ਰਮਾਨ ਨਾਲ।
ਚੱਲ ਭਰਾ, ਤੂੰ ਆਪਣੀ ਭੈਣ ਨੂੰ ਜ਼ਿਆਦਾ ਜਾਣਦੀ ਸਾਡੇ ਨਾਲੋਂ, ਅਸੀਂ ਥੋੜੀ ਜਾਣਦੇ ਹਾਂ।
ਧਿਆਨ ਨਾਲ ਜਾਇਓ ਹੁਣ।
ਠੀਕ ਆ।
ਕਿਤੇ ਬਹੁਤ ਹੀ ਚਲਾਕ ਬਣੀ ਫਿਰਦੀ, ਬੰਦਾ ਪੁੱਛੇ ਵੀ ਇੰਨੀਆਂ ਚਲਾਕੀਆਂ ਵੀ ਘਰਾਂ ਦੇ ਵਿੱਚ ਵਾਰਾ ਖਾਂਦੀਆਂ ਵਾ, ਜਿੰਨੀ ਇਹ ਚਲਾਕ ਬਣੀ।
ਸ਼ਰਧਾ ਕਪੂਰ ਨੂੰ ਨਾਗਿਨ ਬਣਨ ਦਾ ਚਾਅ ਚੜ ਗਿਆ, ਹੱਦ ਹੋ ਗਈ। ਹੁਸੈਨਪੁਰ ਤੋਂ ਵਿਕਰਮ ਪੈਲਸ ਤੇ ਮਲਕੀਤ ਸਿੰਘ ਗੋਲਡਨ।
ਨਹੀਂ, ਅਖਬਾਰ ਹੀ ਪੜ੍ਹੀ ਜਾਂਦੀ ਤੇ ਸੋਨਾ ਕਿਉਂ ਨਹੀਂ ਦਿੱਤਾ?
ਲੈ ਆਪ ਤੁਸੀਂ ਪੜ੍ਹਨੀ ਨਹੀਂ ਆ ਤੇ ਮੈਨੂੰ ਪੁੱਛੀ ਜਾਂਦੇ ਆ। ਸੋਨਾ ਭਾਜੀ ਦੀ ਸਲਾਹ ਨਾਲ ਹੀ ਨਹੀਂ ਦਿੱਤਾ, ਮੈਂ ਕਿਹੜਾ ਆਪਣੀ ਮਰਜ਼ੀ ਕੀਤੀ ਆ।
ਨਹੀਂ, ਜਦ ਉਹ ਗੱਲ ਹੋ ਗਈ ਸੀ ਵੀ ਸੋਨਾ ਦੋਨਾਂ ਨੇ ਦੇਣਾ ਵਾ ਤੇ ਤੂੰ ਫੇਰ ਹਾਂ ਵਿੱਚੋਂ ਰੱਖ ਲਿਆ ਵਾ। ਐਡੀਆਂ ਚਲਾਕੀਆਂ ਨਾ ਖੇਡਿਆ ਕਰ।
ਬਹੁਤ ਰੱਖ ਲਿਆ ਵਾ, ਇਹਨਾਂ ਕੀ ਮਿਲ ਜਾਣਾ ਸੀਗਾ ਸੋਨੇ ਦਾ।
ਹੈ ਹੈ ਤੇ 1.5 ਤੋਲਾ ਘੱਟੋ ਘੱਟ ਡੇਢ ਡੇਢ ਤੋਲਾ ਹੋਣਾ ਜਿਹੜਾ ਸੋਨਾ ਤੂੰ ਪਾਇਆ ਵਾ।
ਮੈਂ ਤੇ ਚੰਗੀ ਸਲਾਹ ਦਿੱਤੀ ਤੇ ਫਿਰ ਕੀ ਪਾਉਣ ਨੂੰ ਹੀ ਬਣਾਏ ਹੁੰਦੇ ਆ, ਬਾਕੀ ਤੇ ਸਾਰੇ ਉੱਥੇ ਪੇਟੀ 'ਚ ਪਏ ਸੀਗੇ ਤੁਹਾਡੇ ਕੋਲ ਹੀ। ਮੈਂ ਮੰਗਿਆ ਕਦੀ ਇਹਦੇ ਤੋਂ ਵੱਧ? ਕਦੀ ਨਹੀਂ ਮੰਗਿਆ ਕੁਛ ਵੀ ਨਹੀਂ।
ਤੇ ਜਦ ਗੱਲ ਹੋ ਗਈ ਸੀਗੀ ਵੀ ਸੋਨਾ ਸਾਰਾ ਦੇਣਾ ਵਾ ਤੇ ਫੇਰ ਤੂੰ ਜਾਂਦੇ ਜਾਂਦੇ ਫੇਰ ਚਲਾਕੀ ਖੇਡ ਗਈ ਆ।
ਮੈਂ ਤੇ ਨਹੀਂ ਚਲਾਕੀ ਖੇਡੀ, ਐਵੇਂ ਚਲਾਕੀ ਚਲਾਕੀ ਕਰਦੇ ਰਹਿੰਦੇ ਆ। ਤੇ ਜੇ ਐਡੀ ਚਲਾਕੀ ਖੇਡੀ ਸੀਗੀ ਤੇ ਤੁਸੀਂ ਵੀ ਕਰ ਲੈਂਦੇ ਚਲਾਕੀ ਤੇ ਆਪਣੇ ਵੰਡੇ ਦਾ ਵੀ ਰੱਖ ਲੈਂਦੇ ਤੁਸੀਂ।
ਆਹ ਤੇ ਫੇਰ ਰੱਖ ਲੈਂਦੇ ਤੇ ਫੇਰ ਸਲਾਹ ਕਾਹਤੋਂ ਕੀਤੀ ਆ? ਫੇਰ ਨਾ ਦਿੰਦੀ ਤੇ ਮੈਂ ਵੀ ਨਾ ਦਿੰਦੀ।
ਹਾਏ ਮੈਨੂੰ ਗੁੱਸਾ ਨਾ ਚੜਾਓ, ਸਾਰਾ ਸੋਨਾ ਤੇ ਦੇਤਾ ਵਾ, ਐਵੇਂ ਹੀ ਬਸ ਮੈਂ ਹੀ ਲੱਭ ਜਾਨੀ ਆ।
ਤੇ ਸ਼ਦੈਨ ਤੇ ਫਿਰ ਮੈਂ ਹੋ ਗਈ ਜਿਹਨੇ ਸਾਰਾ ਫੜਾਤਾ। ਆਪੇ ਤੂੰ ਤੇ ਫੇਰ ਦਿਮਾਗ ਵਰਤ ਗਈ।
ਪਤਾ ਲੱਗ ਗਿਆ ਨਾ ਸ਼ਦੈਣ ਵਾ, ਤਾਂ ਹੀ ਤੇ ਮੰਮੀ ਕਹਿੰਦੀ ਹੁੰਦੀ ਡੰਗਰ ਜੰਮਦੀ ਆ।
ਕਰੀ ਜਾ ਮੂੰਹ 'ਚ ਬੋੜ ਬੋੜ, ਮੈਨੂੰ ਸਾਰਾ ਸੁਣਨ ਦਿਆ ਵੀ ਕੀ ਕਹਿਣ ਡਈ ਆ ਤੂੰ। ਆ ਵੀ
ਸੁਣਨ ਕੀ ਡਿਆ ਵਾ, ਸੱਚ ਹੀ ਕਹਿਣ ਡਈ ਆ। ਮੈਂ ਕੀ ਕਹਿਤਾ ਵੱਖਰਾ?
ਵੀ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਮੇਰੀ ਵੱਡੀ ਥਾਂ ਵਾ, ਮੇਰੀ ਵੱਡੀ ਭੈਣ ਵਾ, ਤੂੰ ਤੇ ਭੈਣਾਂ ਵਾਲਾ ਕੋਈ ਕੰਮ ਨਹੀਂ ਸੱਚੀ ਕਰਦੀ ਹੈਗੀ। ਮੈਨੂੰ ਤਾਂ ਸੱਚੀ ਮੈਨੂੰ ਇੰਨੀ ਸ਼ਰਮ ਆਉਂਦੀ ਨਾ ਵੀ ਮੇਰੀ ਭੈਣ ਵਾ ਤੇ ਆਹ ਕੁਛ ਮੇਰੇ ਨਾਲ ਕਰਦੀ ਫਿਰਦੀ ਆ।
ਮੈਂ ਤੇ ਕੁਛ ਕਿਹਾ ਵੀ ਨਹੀਂ।
ਘੱਟੋ ਘੱਟ ਜੇ ਸਲਾਹ ਨਾ ਬੰਦਾ ਹੁਣ ਇਸ ਗੱਲ ਤੇ ਸਲਾਹ ਨਾ ਤੁਰਨ ਲੱਗੇ ਤੇ ਦੋਏ ਤੁਰ ਪੈਂਦੀ।
ਆਹੋ, ਤੁਰ ਪੈਂਦੀ, ਸਾਰਾ ਕੁਝ ਮੈਂ ਲੁਟਾ ਦਿੰਦੀ, ਬਾਅਦ ਵਿੱਚ ਨਕਲੀ ਲਿਆ ਕੇ ਪਾਈ ਫਿਰਦੀ। ਹਾਂ, ਫਿਰ ਬਾਅਦ ਚ ਉਹਦੇ ਚ ਵੀ ਨੁਕਸ ਕੱਢਦੇ ਨਹੀਂ।
ਤੇ ਛੋਟੀ ਜਾਣਾ ਸੀਗਾ, ਛੋਟੀ ਜਾਣਾ ਸੀ, ਕਿਹੜਾ ਨਹੀਂ ਛੁੱਟਣਾ ਸੀਗਾ।
ਤੇ ਮੈਨੂੰ ਕਿਹੜੀ ਗਰੰਟੀ ਦੇਣ ਦੇ ਸੀਗੇ ਵੀ ਤੁਸੀਂ ਇੰਨੇ ਚਿਰ ਨੂੰ ਸੁੱਟਣਾ ਵਾ? ਮੈਂ ਨਹੀਂ ਦਿੱਤਾ, ਮੇਰਾ ਨਹੀਂ ਜੀ ਕੀਤਾ ਤੇ ਮੈਂ ਨਹੀਂ ਦਿੱਤਾ। ਐਵੇਂ ਹੀ ਲੜਾਈ ਬਸ।
ਤੇ ਇੰਨਾ ਨਹੀਂ ਜਿੱਦਿਆ ਜਾ ਸਕਦਾ ਮਨਪ੍ਰੀਤ, ਤੂੰ ਤੇ ਸੱਚੀ ਗੱਲ ਆ ਵੀ ਤੂੰ ਇੰਨਾ ਮੈਨੂੰ ਸਤਾਇਆ ਨਾ ਤੇ ਇੰਨਾ ਜਿੱਦਿਆ ਹੀ ਨਹੀਂ ਜਾ ਸਕਦਾ ਹੈਗਾ।
ਸਤਾਇਆ ਤੇ ਮੈਨੂੰ ਤੁਸੀਂ ਆ ਨਾ, ਕੋਈ ਕੰਮ ਕਰਨ ਦਿੰਦੇ ਨਾ ਕੋਈ ਕਾਰ ਕਰਨ ਦਿੰਦੇ।
ਮੈਂ ਕਾਹਦਾ ਤੈਨੂੰ ਸਤਾਇਆ ਤੇਰੇ? ਮੈਂ ਸਗੋਂ ਗੱਲ ਚੁੱਪ ਕਰਕੇ ਮੰਨ ਲੈਣੀ, ਤੂੰ ਤੇ ਮੰਨਦੀ ਨਹੀਂ ਹੈਗੀ ਤੇ ਬੰਦਾ ਕਰੇ ਵੀ ਕੀ?
ਉਦੋਂ ਕਹਿੰਦੇ ਸੀ ਆਜੋ ਆਜੋ, ਸੋਨਾ ਬੜਾ ਵਾ, ਹੁਣ ਇਹ ਸੋਨਾ ਗਹਿਣੇ ਪਾਉਣਾ। ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀਗੀ ਵੀ ਆਹ ਗਹਿਣੇ ਵੀ ਪਿਆ ਕਰਨਾ ਵਾ ਸੋਨਾ।
ਤਾਂ ਹੁਣ ਤੇਰਾ ਲੜਨ ਵਾਲੀ, ਹੁਣ ਤੇਰੀ ਦਾੜ ਨਹੀਂ ਪੀੜ ਹੁੰਦੀ, ਧਾਰ ਕੱਢਣ ਵਾਲੀ ਤੇਰੀ ਦਾੜ ਪੀੜ ਹੁੰਦੀ, ਉਹ ਵੀ ਮੈਂ।
ਹਾਂ, ਹੁਣ ਤੇ ਡਈ ਆ, ਇੰਨੀ ਜ਼ਿਆਦਾ ਦਾੜ ਪੀੜ ਹੁੰਦੀ ਆ।
ਆਹੋ, ਤੇ ਲੈ ਕੇ ਤੇ ਫਿਰ ਬੈਠੀ ਰਹਿ ਫਿਰ।
ਤਾਂ ਹੀ ਤੇ ਇੱਥੇ ਬੈਠੀ ਸੀਗੀ। ਹਾਏ, ਚੇਤਾ ਹੀ ਭੁੱਲ ਗਿਆ ਅੰਤਰਾ ਵੀ ਦਾੜ ਪੀੜ ਵੀ ਕਿਹਾ ਸੀਗਾ। ਐਵੇਂ ਪਤਾ ਨਹੀਂ ਕਿੱਥੋਂ ਲੜਾਕੀ ਜੀ ਰੱਖੀ ਸੀ ਮੇਰੇ ਪੱਲੇ।